ਨਾਲ ਚਾਲ ਐ। ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
ਪਹਿਲੀ ਮਈ ਤੇ ਅੱਜ ਦੀ ਲਾਈਵ ਸੈਸ਼ਨ ਥਰਸਡੇ, ਵੀਰਵਾਰ ਦਾ ਦਿਨ ਹੈ, ਇਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਸੋ ਪ੍ਰੋਗਰਾਮ ਸੱਜਰੀ ਸਵੇਰ ਦੇ ਵਿੱਚ ਅੱਜ ਦਾ ਲਾਈਵ ਸੈਸ਼ਨ, ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ, ਹੌਲੀ ਹੌਲੀ ਛੱਡ ਜਾਏਗਾ ਪੀੜਾਂ ਦੇ ਕਈ ਸ਼ਹਿਰਾਂ ਨੂੰ, ਹੌਲੀ ਹੌਲੀ ਛੱਡ ਜਾਏਗਾ ਪੀੜਾਂ ਦੇ ਕਈ ਸ਼ਹਿਰਾਂ ਨੂੰ, ਲੂਣ ਦੀਆਂ ਸੜਕਾਂ ਤੇ ਤੁਰ ਪਏ ਆਂ ਲੈ ਕੇ ਜ਼ਖਮੀ ਪੈਰਾਂ ਨੂੰ। ਸੋ ਬਹੁਤ ਹੀ ਖੂਬਸੂਰਤ ਲਾਈਨਾਂ ਦੇ ਨਾਲ ਅ, ਪਰਮਿੰਦਰ ਭਾਜੀ ਦਾ ਸਵਾਗਤ ਕਰਦੇ ਹਾਂ। ਸੋ ਪਰਮਿੰਦਰ ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਧੰਨਵਾਦ ਤਾਂ ਠੀਕ ਹੈ, ਪਰ ਪਹਿਲਾਂ ਮੈਨੂੰ ਇਹ ਦੱਸੋ ਕੱਲ੍ਹ ਕਿੱਧਰ ਦੁੜਕੀ ਹੋਏ ਸੀ?
ਜੀ। ਕੱਲ ਸਾਡੀ ਬਹੁਤ ਪਿਆਰੀ ਅਹ, ਧਿਆਣੀ ਪਰਲ ਹੰਸ ਦਾ ਵਿਆਹ ਸੀ।
ਪਰਲ ਹੰਸ?
ਹਾਂਜੀ।
ਬਹੁਤ ਸੋਹਣਾ ਨਾਮ ਹੈ ਨਾ, ਪਰਲ ਹੰਸ।
ਗੁਰੂ ਘਰ ਦੇ ਵਿੱਚ, ਹਾਂਜੀ, ਨੈਸ਼ਨਲ ਲੈਵਲ ਦੀ ਸਵਿਮਰ ਰਹੀ ਹੈ ਜੀ ਉਹ। ਇੱਕ ਸਮਾਂ ਸੀ ਜੋ ਲੰਡਨ ਓਲੰਪਿਕਸ ਦੇ ਵਿੱਚ ਉਹਦੀ ਸਿਲੈਕਸ਼ਨ ਜਿਹੜੀ ਆ ਫ੍ਰੈਕਸ਼ਨ ਆਫ ਸੈਕਿੰਡ ਦੇ ਨਾਲ ਉਹ ਮਿਸ ਕਰ ਗਈ ਸੀ।
ਓ, ਅੱਛਾ। ਜੀ। ਓਕੇ।
ਸੋ ਲੇਕਿਨ ਇਹ ਆ ਕਿ ਅਹ, ਉਸ ਦਾ ਜਿਹੜਾ ਕਰੀਅਰ ਆ, ਹੋਰ ਦੂਜੇ ਪਾਸਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਆਪਸ਼ਨਸ ਬਹੁਤ ਹੁੰਦੀਆਂ ਸਾਡੇ ਇੱਥੋਂ ਦੇ ਜਿਹੜੇ ਨੌਜਵਾਨ ਨੇ ਜਾਂ ਮੁਟਿਆਰਾਂ ਨੇ।
ਹਮ, ਜੀ। ਬਿਲਕੁਲ ਬਿਲਕੁਲ।
ਸੋ ਕੱਲ ਉਹਨਾਂ ਦੇ ਵਿਆਹ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ।
ਕੀ ਬਾਤ ਹੈ ਜੀ, ਮੁਬਾਰਕਾਂ ਪੂਰੀ ਫੈਮਿਲੀ ਨੂੰ।
ਮੈਂ ਨਿਰਭਾ ਗੁਰੂ ਘਰ ਦੇ ਵਿੱਚ। ਹਾਂਜੀ, ਮਿਹਰਬਾਨੀ, ਬਹੁਤ ਮਿਹਰਬਾਨੀ ਜੀ।
ਜੀ। ਬਿਲਕੁਲ।
ਸੋ ਅਵਤਾਰ ਹੰਸ ਭਾਜੀ ਆਪਾਂ ਜਾਣਦੇ ਹੀ ਆ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ।
ਜੀ।
ਔਰ ਅਵਤਾਰ ਹੰਸ ਭਾਜੀ ਦੇ ਦੋ ਬਹੁਤ ਹੋਣਹਾਰ ਬੱਚੇ ਨੇ, ਕਰਨ ਹੰਸ ਤੇ ਪਰਲ ਹੰਸ।
ਜੀ। ਪਰਲ ਹੰਸ।
ਦੋਵੇਂ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਚਾਰ ਚੰਨ ਲਾ ਰਹੇ।
ਹਮ ਹਮ
ਸੋ ਕਰਨ ਹੰਸ ਦਾ ਵਿਆਹ ਜਿਹੜਾ ਹੁਣ ਤੋਂ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਹੋ ਗਿਆ ਸੀ।
ਹਮ ਹਮ ਜੀ ਜੀ।
ਅਵਤਾਰ ਭਾਜੀ ਉਸ ਵੇਲੇ ਉਹ ਜਿਉਂਦੇ ਸੀ। ਤੇ ਹੁਣ ਸਾਡੇ ਭੈਣ ਜਿਹੜੇ ਨਵਜੀਤ, ਅ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਔਰ ਇਸੇ ਤਰ੍ਹਾਂ ਪਰਲ ਦੀ ਜਿਹੜੀ ਅ, ਸਾਰੀ ਫੈਮਿਲੀ, ਉਹਨਾਂ ਨੂੰ ਸ਼ਾਮਲ ਕਰਦੇ ਹਾਂ ਜਿਹਦੇ ਵਿੱਚ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਅ, ਔਰ ਅੱਜ ਫਸਟ ਮਈ ਹੋ ਚੁੱਕੀ ਹੈ, ਪਹਿਲੀ ਮਈ ਹੈ, ਦਿਨ ਅ, ਦੇ ਨਾਲ ਨਾਲ ਮਹੀਨਾ ਵੀ ਚੜ ਗਿਆ ਹੈ ਤੇ ਬਾਕੀ ਜਿਹੜੀਆਂ ਖਬਰਾਂ ਨੇ ਔਰ ਲੇਟੈਸਟ ਕੁਝ ਅਪਡੇਟਸ ਨੇ, ਪਹਿਲਾਂ ਤਾਂ ਬਾਰਿਸ਼ ਦੀ ਗੱਲ ਕਰ ਲਈਏ ਕਿ ਬਾਰਿਸ਼ ਬਹੁਤ ਜ਼ਿਆਦਾ, ਮੌਸਮ ਖਰਾਬ ਹੈ ਅੱਜ।
ਜੀ। ਹਾਂਜੀ। ਬਿਲਕੁਲ।
ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਅ, ਸੱਜਣੋ ਜਿੰਨੇ ਵੀ ਹੁਣ ਇੱਕ ਸੌ ਸੱਠ ਹੋ ਗਏ ਹੈ।
ਇੱਕ ਸੌ ਸੱਠ ਹੋ ਗਿਆ ਜੀ ਹੁਣ ਤਾਂ। ਇੱਕ ਸੌ ਸੱਠ ਹੋ ਗਈ।
ਅੱਛਾ, ਤੇਜ਼ ਹਵਾਵਾਂ ਚੱਲ
ਜੈਟ ਸਟਾਰ ਵਾਲਿਆਂ ਨੇ ਵਿਚਾਰਿਆਂ ਨੇ ਫਲਾਈਟ ਵੈਲਿੰਗਟਨ ਤੋਂ ਮੋੜ ਕੇ ਫਿਰ ਵਾਪਸ ਲਾ
ਬਿਲਕੁਲ ਵਾਪਸ ਲੈ ਆਂਦੀ ਆ। ਹਾਂਜੀ, ਫਲਾਈਟਸ ਵੀ ਕਾਫੀ ਕੈਨਸਲ ਹੋ ਗਈਆਂ ਔਰ ਈਵਨ ਕਿ ਕੈਂਟਰਬਰੀ ਦਾ ਕਾਫੀ ਹਿੱਸਾ ਪਾਣੀ ਵਿੱਚ ਡੁੱਬਿਆ ਤੇ ਬਹੁਤ ਨਾਜ਼ੁਕ ਹਾਂਜੀ, ਬੰਨ ਟੁੱਟਣ ਦੇ ਕਿਨਾਰੇ ਤੇ ਹੈ।
ਹਾਂਜੀ। ਹਾਂਜੀ। ਸੈਲਵਨ ਦਰਿਆ ਜਿਹੜਾ ਨਾ ਜੀ, ਉਹ ਬਹੁਤ ਤਰਥੱਲੀ ਮਚਾਉਂਦਾ ਪਹਿਲਾਂ ਵੀ।
ਬਿਲਕੁਲ।
ਸੈਲਵਨ ਦੀ ਜਿਹੜੀ ਸਾਰੀ ਕਮਿਊਨਿਟੀ ਆ, ਉਹਨਾਂ ਨੇ ਸੈਲਫ ਇਵੈਕੂਏਸ਼ਨ ਜਿਹੜੀ ਕੀਤੀ ਆ।
ਬਿਲਕੁਲ।
ਵੱਡੀ ਗਿਣਤੀ ਚ ਘਰਾਂ ਦੇ ਵਿੱਚ ਬਿਜਲੀ ਹੈ ਨਹੀਂ ਸੀ।
ਜੀ।
ਸੋ ਇੱਕ ਜਿਹੜੀ ਸਭ ਤੋਂ ਵੱਡੀ ਦੁਖਦਾਈ ਗੱਲ ਇਹ ਹੁੰਦੀ ਹੈ, ਜਿਹੜੇ ਛੋਟੇ ਬੱਚਿਆਂ ਦੇ ਨਾਲ ਜਾਂ ਬਜ਼ੁਰਗਾਂ ਦੇ ਨਾਲ ਜਾਂ ਘਰ 'ਚ ਕੋਈ ਬਿਮਾਰ ਆ, ਤਾਂ ਫਿਰ ਉਹ ਸਿਚੁਏਸ਼ਨ ਹੋਰ ਵੀ ਟਾਈਟ ਹੋ ਜਾਂਦੀ ਹੈ।
ਬਹੁਤ ਮੁਸ਼ਕਿਲ ਹੈ ਇਹਨਾਂ ਚੀਜ਼ਾਂ ਨੇ ਹੂੰ। ਬਿਲਕੁਲ।
ਸੋ ਸਾਡੀ ਹਮਦਰਦੀ ਉਹਨਾਂ ਦੇ ਨਾਲ ਆ, ਲੇਕਿਨ ਅਸੀਂ ਇਹੀ ਕਵਾਂਗੇ ਕਿ ਜਿਹੜਾ ਸਿਵਲ ਡਿਫੈਂਸ ਮਹਿਕਮੇ ਦੀਆਂ ਜੋ ਹਦਾਇਤਾਂ ਨੇ ਕਿ ਚਾਹੇ ਆਪਣੇ ਕੋਲ ਕੈਨ ਵਾਲਾ ਫੂਡ ਆ, ਚਾਹੇ ਰੇਡੀਓ ਦੀਆਂ ਬੈਟਰੀਜ਼ ਨੇ, ਚਾਹੇ ਘਰ ਦੇ ਵਿੱਚ ਮੋਮਬੱਤੀਆਂ, ਜਿੱਥੇ ਹਾਲਾਤ ਹਲੇ ਲਗਭਗ ਸਾਂਭਣਯੋਗ ਆ ਲੇਕਿਨ ਪਾਵਰ ਨਹੀਂ ਹੈਗੀ, ਉੱਥੇ ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਆ ਤਾਂ ਕਿ ਉਹ ਜਾਣਕਾਰੀ ਜਿਹੜੀ ਰੇਡੀਓ ਰਾਹੀਂ, ਇਸੇ ਕਰਕੇ ਮੈਂ ਬੈਟਰੀਜ਼ ਕਿਹਾ ਕਿਉਂਕਿ ਪਾਵਰ ਨਹੀਂ ਹੈ।
ਜੀ ਜੀ ਬਿਲਕੁਲ। ਹਾਂਜੀ ਬਿਲਕੁਲ। ਹਾਂਜੀ।
ਸੋ ਘਰ ਦੇ ਵਿੱਚ ਇਹ ਤਿੰਨ ਚਾਰ ਚੀਜ਼ਾਂ ਜ਼ਰੂਰ ਆਪਣੇ ਕੋਲ ਹੋਣੀਆਂ ਚਾਹੀਦੀਆਂ।
ਰੱਖਣੀਆਂ ਚਾਹੀਦੀਆਂ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ।
ਔਰ ਵੱਡੀ ਗਿਣਤੀ ਦੇ ਵਿੱਚ ਪਬਲਿਕ ਟਰਾਂਸਪੋਰਟ ਪ੍ਰਭਾਵਿਤ ਹੋਈ ਜੀ। ਆਪਾਂ ਜਾਣਦੇ ਹਾਂ ਵੀਹ ਸੌ ਉਨੱਤੀ ਦੇ ਵਿੱਚ ਵੈਸੇ ਦੋ ਹੋਰ ਫੈਰੀਆਂ ਆ ਜਾਣੀਆਂ ਜਿਹੜੀਆਂ, ਸੋ ਇਸ ਵੇਲੇ ਬਹੁਤ ਲਿਮਟਿਡ ਆ ਜੀ ਆਪਣੇ ਕੋਲ ਸੋਰਸਸ, ਜਿਹੜੀ ਵਜ੍ਹਾ ਦੇ ਨਾਲ ਹੁਣ ਛੇਤੀ ਨਾਲ ਫਿਰ ਇੱਦਾਂ ਦੇ ਪ੍ਰੀਵੈਂਟਿਵ ਮੈਜਰਮੈਂਟਸ ਲਏ ਜਾਂਦੇ ਆ।
ਕਾਫੀ ਫੈਰੀਜ਼ ਕੈਂਸਲ ਹੋਈਆਂ ਨੇ, ਬਿਲਕੁਲ ਜੀ, ਪਬਲਿਕ ਟਰਾਂਸਪੋਰਟ ਵੀ ਪ੍ਰਭਾਵਿਤ ਹੋਈ ਹੈ। ਹਾਂਜੀ ਜੀ ਬਿਲਕੁਲ। ਔਰ ਦੂਸਰੇ ਪਾਸੇ ਡਾਕਟਰ ਸਟ੍ਰਾਈਕ ਤੇ ਹੈ, ਤਾਂ ਇਹ ਵੀ ਦੱਸ ਦਈਏ ਕਿ ਕਾਫੀ ਸਾਰੀ ਜਿਹੜੀ ਹੈ ਮੈਡੀਕਲ ਜੇ ਆ,
ਹਾਂਜੀ, ਪੰਜ ਹਜ਼ਾਰ ਡਾਕਟਰ, ਅੱਠ ਮਹੀਨੇ ਉਹਨਾਂ ਨੇ ਨੈਗੋਸ਼ੀਏਸ਼ਨ ਕੀਤੀ ਜੀ। ਅੱਠ ਮਹੀਨੇ ਦੀ ਨੈਗੋਸ਼ੀਏਸ਼ਨ ਤੋਂ ਬਾਅਦ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਅਣਮੰਨੀਆਂ ਰਹਿ ਗਈਆਂ।
ਬਿਲਕੁਲ, ਪਰ ਗੱਲ ਨਹੀਂ ਬਣੀ।
ਸੋ ਜਿਸ ਦੇ ਸਿੱਟੇ ਵਜੋਂ ਇਕੱਲਾ ਡਾਕਟਰ ਜੀ ਨਹੀਂ, ਹੋਰ ਬਹੁਤ ਸਾਰੇ ਮੈਡੀਕਲ ਸਟਾਫ ਜਿਹੜਾ ਉਹ ਇਸ ਸਟ੍ਰਾਈਕ ਦੇ ਉੱਤੇ ਆ।
ਜੀ ਹਮ ਸਟਾਫ ਹੈ ਉਹਨਾਂ ਦੇ ਨਾਲ ਸਟ੍ਰਾਈਕ ਤੇ ਹੈ ਜੀ।
ਰੇਡੀਓ ਦੇ ਉੱਤੇ ਅਸੀਂ ਬੀਤੇ ਤਿੰਨ ਚਾਰ ਦਿਨਾਂ ਤੋਂ ਇੰਗਲਿਸ਼ ਦੇ ਵਿੱਚ ਜਾਣਕਾਰੀ ਜਿਹੜੀ ਮੁਹੱਈਆ ਕਰਵਾ ਰਹੇ ਹਾਂ, ਜਿਹੜੀ ਮਿਨਿਸਟਰੀ ਆਫ ਹੈਲਥ ਵੱਲੋਂ ਸਾਨੂੰ ਦਿੱਤੀ ਗਈ ਸੀ।
ਹਮ ਹਮ
ਔਰ ਚੌਵੀ ਘੰਟੇ ਦੇ ਲਈ ਸਟ੍ਰਾਈਕ ਜਿਹੜੀ ਆ, ਇਹਦੀ ਵਜ੍ਹਾ ਦੇ ਨਾਲ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਪ੍ਰਭਾਵਿਤ ਹੋਏ। ਜਿਹੜੀ ਸਰਜਰੀਜ਼ ਹੋਣੀਆਂ ਸੀ, ਪਲੈਨਡ ਸੀਗੀਆਂ, ਉਹ ਸਾਰੀਆਂ ਹੀ ਪੋਸਟਪੋਨ ਕਰਨੀਆਂ ਪਈਆਂ।
ਜੀ।
ਬੀਤੇ ਕੱਲ ਸਿੱਖਾਂ ਦੇ ਮਹਾਨ ਜਰਨੈਲ ਹਰੀ ਸਿੰਘ ਨਲੂਆ ਉਹਨਾਂ ਨੂੰ ਅਸੀਂ ਸਾਰਿਆਂ ਨੇ ਯਾਦ ਕੀਤਾ।
ਹਾਂਜੀ ਜੀ।
ਸੋ ਉਹਨਾਂ ਦੇ ਬਾਰੇ ਨਾ ਸੋਹਣ ਸਿੰਘ ਸੀਤਲ, ਜਿਨ੍ਹਾਂ ਨੇ ਬਹੁਤ ਸੋਹਣੀ ਕਵੀਸ਼ਰੀ ਜਾਂ ਢਾਡੀ ਵਾਰਾਂ ਦੇ ਰੂਪ ਦੇ ਵਿੱਚ ਸਿੱਖ ਕੌਮ ਦੇ ਨਾਲ ਸਾਥ ਦਿੰਦੇ ਰਹੇ, ਉਹਨਾਂ ਦੀਆਂ ਦੋ ਕਿਤਾਬਾਂ ਨੇ ਜੀ, ਜਿਹਨੇ ਕਿਸੇ ਨੇ ਨਹੀਂ ਪੜ੍ਹੀਆਂ ਉਹ ਜ਼ਰੂਰ ਪੜ੍ਹਿਓ, ਕਿਉਂਕਿ ਮੈਂ ਹੁਣ ਤੱਕ ਦੋ ਵਾਰ ਉਹ ਕਿਤਾਬਾਂ ਪੜ੍ਹੀਆਂ।
ਹਮ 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 ਬਿਲਕੁਲ। ਜੀ। ਬਿਲਕੁਲ।
ਇੱਕ ਤਾਂ ਜੀ ਸਿੱਖ ਰਾਜ ਕਿਵੇਂ ਆਇਆ, ਇੱਕ ਹੈ ਜੀ ਸਿੱਖ ਰਾਜ ਕਿਵੇਂ ਗਿਆ।
ਹਮ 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 ਹਮ
ਬਹੁਤ ਵੈਰਾਗਮਈ ਵਰਣਨ ਆ ਉਹਨਾਂ ਦਾ ਵਰਤਾਂਤ ਜਿਹੜਾ। ਹਰੀ ਸਿੰਘ ਨਲੂਏ ਦੇ ਬਾਰੇ ਉਹਨਾਂ ਨੇ ਨਾ, ਸੋਹਣ ਸਿੰਘ ਸੀਤਲ ਉਹਨਾਂ ਨੇ ਦਰਜ ਕੀਤਾ ਸੀ ਕਿ ਮੇਰਾ ਵਾਰ ਸਿੰਘਾਸਣ ਆਖਰੀ ਵਿੱਚ ਕਿਲੇ ਬਣਾਉਣਾ, ਜਮਰੌਦ ਦਾ ਕਿਲਾ ਜਿਹੜਾ, ਮੇਰਾ ਮੂੰਹ ਕਾਬਲ ਵੱਲ ਰੱਖਣਾ ਜਦ ਲਾਂਬੂ ਲਾਉਣਾ, ਮੈਂ ਨਹੀਂ ਦੁਸ਼ਮਣ ਤੋਂ ਸਿੱਖਿਆ ਕਦੇ ਮੂੰਹ ਬਣਾਉਣਾ, ਮੇਰਾ ਨਾਂ ਲੈ ਕੇ ਤੁਸਾਂ ਨੇ ਰਣਜੀਤ ਵਜਾਉਣਾ, ਮੇਰਾ ਪਰਖਿਆ ਖੰਡਾ ਦੋ ਧਾਰਾ ਮੇਰੇ ਨਾਲ ਹੀ ਪਾਉਣਾ, ਸ਼ਸਤਰ ਬਾਝੋਂ ਸੂਰਮਾ ਕਿਹੜੇ ਕੰਮ ਆਉਣਾ।
ਹਮ ਹਮ ਜੀ। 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 ਬਿਲਕੁਲ ਬਿਲਕੁਲ ਹਾਂ।
ਸੋ ਜਿਹੜੇ ਸਿੱਖਾਂ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਉਹਨਾਂ ਦੀ ਸਮਾਧੀ ਬਹੁਤ ਗੁੰਮਰਾਹ, ਬੜੀ ਗੁੰਮਨਾਮ ਜਿਹੇ ਉਹਦੇ 'ਚ ਪਈ ਆ।
ਹਮ
ਅੱਧੇ ਤੋਂ ਵੱਧ ਯਾਤਰਾ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ, ਕਿਉਂਕਿ ਆਰਮੀ ਦੇ ਅੰਡਰ ਆ ਉਹ ਜਮਰੌਦ ਦਾ ਕਿਲ੍ਹਾ।
ਅੱਛਾ।
ਜਦੋਂ ਤੁਸੀਂ ਜਾਂਦੇ ਹੋ ਤੇ ਪਾਕਿਸਤਾਨ ਅਫਗਾਨਿਸਤਾਨ ਦੇ ਖੈਬਰ ਦਰਰਾ ਜਿਹੜਾ, ਜਿੱਥੋਂ ਧਾੜਵੀ ਜਿਹੜੇ ਆਉਂਦੇ ਰਹੇ ਹਮਲੇ ਕਰਨ, ਉਸ ਦਰਰੇ ਦੇ ਉੱਤੇ ਜਿਹੜਾ ਜਮਰੌਦ ਦਾ ਕਿਲ੍ਹਾ, ਔਰ ਜਿਹਦੇ ਵਿੱਚ ਬੈਕਅਪ ਆਰਮੀ ਜਦੋਂ ਤੱਕ ਆਉਂਦੀ ਉਦੋਂ ਤੱਕ ਹਰੀ ਸਿੰਘ ਨਲੂਆ ਜਿਹੜੇ ਆ ਉਹ ਸ਼ਹੀਦੀ ਪਾ ਚੁੱਕੇ ਸੀ।
ਹਮ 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 ਹਮ
ਦੇਖੋ ਗਰਚਾ ਜੀ, ਇੱਦਾਂ ਦੇ ਸੂਰਮੇ ਵੀ ਹੋਏ ਆ ਜਿਨ੍ਹਾਂ ਦੀ ਡੈੱਡ ਬੋਡੀ ਨੂੰ ਕੁਰਸੀ ਤੇ ਬਿਠਾ ਕੇ ਦੁਸ਼ਮਣ ਨੂੰ ਡਰਾਉਣ ਦੇ ਲਈ ਦੋ ਦਿਨ ਸਾਡੇ ਸਿੱਖ ਜਿਹੜੇ ਲੜਦੇ ਰਹੇ ਤੇ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ।
ਲੜਦੇ ਰਹੇ। ਹਾਂਜੀ ਜੀ।
ਸੋ ਜਦ ਤੱਕ ਉਹ ਬੈਕਅਪ ਨਹੀਂ ਪਹੁੰਚੀ ਉਦੋਂ ਤੱਕ ਇਹ ਸਭ ਕੁਝ ਵਾਪਰ ਚੁੱਕਾ ਸੀ। ਲੇਕਿਨ ਕਿਲ੍ਹਾ ਜਿਹੜਾ ਉਹਨਾਂ ਨੇ ਜਮਰੌਦ ਦਾ ਕਿਲ੍ਹਾ, ਉਹ ਖਾਲਸਾ ਦਰਬਾਰ ਦੇ ਨਾਂ ਹੀ ਰਹਿਣ ਦਿੱਤਾ।
ਬਿਲਕੁਲ। ਬਿਲਕੁਲ।
ਹਾਲੇ ਵੀ ਹਰੀ ਸਿੰਘ ਨਲੂਏ ਦੇ ਨਾਂ ਦੇ ਉੱਤੇ ਵੱਡੀ ਗਿਣਤੀ 'ਚ ਜਿਹੜੀ ਜ਼ਮੀਨ ਆ ਉਹ ਬੋਲਦੀ ਹੈ, ਜਿਹੜੀ ਖਾਲਸਾ ਦਰਬਾਰ ਦੇ ਨਾਂ ਦੇ ਉੱਤੇ ਰਜਿਸਟਰੀ ਆ ਉਹਦੀ, ਔਰ ਪਾਕਿਸਤਾਨ ਦੇ ਹੱਦ ਦੇ ਅੰਦਰ ਉਹ ਜ਼ਮੀਨ ਦਾ ਹਿੱਸਾ ਆਉਂਦਾ।
ਬਿਲਕੁਲ। ਜੀ। ਕੀ ਭਾਰਤ ਦੇ ਅੰਦਰ ਪੰਜਾਬ 'ਚ ਵੀ ਕੋਈ ਹਰੀ ਸਿੰਘ ਨਲੂਆ ਦੀ ਕੋਈ ਯਾਦਗਾਰ ਏਦਾਂ ਦੀ ਕੋਈ ਬਣੀ ਹੋਈ ਹੈ ਨਾ?
ਨਹੀਂ ਨਹੀਂ ਇੱਦਾਂ ਦੇ, ਹਾਂਜੀ
ਸੋ ਕਿੰਨੀ ਬਦਕਿਸਮਤ ਵਾਲੀ ਗੱਲ ਹੈ ਕਿ ਏਦਾਂ ਦੀ ਯਾਦਗਾਰ ਇੱਕ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਉਹਨਾਂ ਦਾ ਸ- ਅਹ ਜਿਹੜੀ ਅਹ ਛਵੀ ਸੀ, ਉਸ ਤਰ੍ਹਾਂ ਦੀ ਛਵੀ ਇੱਕ ਹੋਣੀ ਚਾਹੀਦੀ ਉੱਥੇ ਯਾਦਗਾਰ।
ਹਾਂਜੀ। ਪੰਜਾਬ ਬਹੁਤ ਵੱਡਾ ਸੀ ਜੀ। ਮੈਨੂੰ ਯਾਦ ਅਠਾਰਾਂ ਸੌ ਨੌ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ ਉਹਨਾਂ ਨੇ ਕਾਂਗੜੇ ਦੇ ਕਿੱਲੇ ਤੇ ਜਦੋਂ ਕਬਜ਼ਾ ਕੀਤਾ ਤੇ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ ਉਚੇਚੇ ਤੌਰ ਤੇ ਇਹਨਾਂ ਨੂੰ ਭੇਜਿਆ ਸੀ।
ਜੀ।
ਔਰ ਹੁੰਦਾ ਪਤਾ ਕੀ ਰਿਹਾ ਅਸਲ ਦੇ ਵਿੱਚ, ਜਿਹੜਾ ਪਰਲਾ ਪਾਸਾ ਸੀ ਜਿੱਧਰ ਕਾਫੀ ਤਗੜੇ ਪਠਾਣ ਜਿਹੜੇ ਆ ਸੱਤ ਸੱਤ ਫੁੱਟੇ, ਉਹਨਾਂ ਦੇ ਨਾਲ ਜਦੋਂ ਪੇਚਾ ਪੈਂਦਾ ਸੀ, ਉਸ ਇਲਾਕੇ ਦੇ ਗਵਰਨੈਂਸ ਦੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਸੀ ਉਹ ਹਰੀ ਸਿੰਘ ਨਲੂਆ ਜੀ ਨੂੰ ਦਿੱਤੀ ਗਈ ਸੀ।
ਹੂੰ ਹੂੰ ਜੀ ਜੀ।
ਸੋ ਐਜ਼ ਏ ਗਵਰਨਰ ਉਹ ਉੱਥੇ ਜ਼ਿਆਦਾ ਫਿਰ ਸਟਿਕ ਰਹੇ ਉਸ ਇਲਾਕੇ ਦੇ ਨਾਲ।
ਹੂੰ ਜੀ।
ਬਟ ਅਦਰਵਾਈਜ਼ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਲੜਾਈਆਂ ਸ਼ੇਰੇ ਪੰਜਾਬ ਦੀਆਂ ਜਿੰਨੀਆਂ ਵੀ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਉਹਨਾਂ ਨੇ। ਮੈਂ ਇੱਕ ਲਾਹੌਰ ਦੇ ਵਿੱਚ ਬਰੂਦਖਾਨਾ ਹਵੇਲੀ ਆ, ਤੁਸੀਂ ਦੇਖਿਆ ਹੋਣਾ ਅੰਮ੍ਰਿਤਾ ਸਿੰਘ ਜਿੱਥੇ ਪਾਕਿਸਤਾਨ ਦੇ ਵਿੱਚ ਗਾ ਕੇ ਆਏ ਆ, ਇਹ ਬਰੂਦਖਾਨਾ ਹਵੇਲੀ ਆ ਜੀ।
ਹੂੰ ਜੀ। ਅੱਛਾ।
ਆ ਉੱਥੇ ਅਸਲ ਦੇ ਵਿੱਚ ਜਿਹੜੇ ਜਰਨੈਲ ਹਰੀ ਸਿੰਘ ਨਲੂਆ ਸੀਗੇ, ਉਹ ਆਪਣੇ ਬਾਕੀ ਦੇ ਜਰਨੈਲਾਂ ਨੂੰ ਅਸਲਾ, ਤਨਖਾਹਾਂ, ਉਹਨਾਂ ਦੇ ਰਿਸੋਰਸਸ ਜਿਹੜੇ ਆ ਉੱਥੋਂ ਡਿਸਟ੍ਰੀਬਿਊਸ਼ਨ ਕਰਿਆ ਕਰਦੇ ਸੀ।
ਜੀ।
ਉਹ ਜਗ੍ਹਾ ਹਾਲੇ ਵੀ ਉੱਦਾਂ ਦੀ ਉੱਦਾਂ ਹੀ ਪਈ ਹੈ ਜੀ ਉੱਥੇ।
ਜੀ।
ਸੋ ਜਦੋਂ ਵੀ ਕੋਈ ਲਾਹੌਰ ਜਾਵੇ ਉਹ ਜ਼ਰੂਰ ਦੇਖ ਕੇ ਆਵੇ।
ਅੱਛਾ। ਜਾਵੇ, ਓਕੇ।
ਹਾਲੇ ਤਾਂ ਮਾਹੌਲ ਜਿਹੜਾ, ਹਾਲੇ ਤਾਂ ਬੜੀਆਂ ਬੰਦਸ਼ਾਂ ਨੇ, ਜਦ ਰਸਤਾ ਖੁੱਲੂ ਦੇਖਾਂਗੇ।
ਬਿਲਕੁਲ, ਦੇਖਾਂਗੇ, ਬਿਲਕੁਲ ਜੀ।
ਹਾਂਜੀ। ਸੋ ਇਸ ਵੇਲੇ ਹਾਲਾਤ ਜਿਹੜੇ ਕਾਫੀ ਡਾਵਾਂਡੋਲ ਆ। ਜਿਹੜੇ ਤੁਹਾਡੇ ਵਰਗੇ ਮੀਡੀਆ ਵਾਲੇ ਇੱਕ ਹਿੱਸਾ ਆ, ਉਹਨਾਂ ਨੇ ਤਾਂ ਸਮਝ ਲਓ ਜੰਗ ਲਾ ਹੀ ਦਿੱਤੀ ਅਸਲ 'ਚ।
ਹੂੰ ਤੁਸੀਂ ਕਿਹੜਾ ਬਾਹਰ ਆ?
ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਕਿਤੇ ਹੋਰ ਨਾ ਮਿਜ਼ਾਈਲ ਦੇ ਕੇ ਤੁਹਾਨੂੰ ਭੇਜਣਾ ਪਵੇ।
<laughs>
ਪੱਤਰਕਾਰਾਂ ਨੇ ਇਹਦੇ 'ਚ ਬਹੁਤ ਮਾੜਾ ਰੋਲ ਨਿਭਾਇਆ ਜੀ, ਇਹ ਗੱਲ ਮੈਨੂੰ ਖੁੱਲ੍ਹ ਕੇ ਕਹਿਣੀ ਪੈਣੀ ਇੱਥੇ।
ਬਿਲਕੁਲ ਬਿਲਕੁਲ। ਮੀਡੀਆ ਖਾਸ ਕਰਕੇ ਜਿਹੜਾ ਗੋਦੀ ਮੀਡੀਆ, ਇਹਨਾਂ ਨੇ ਤਾਂ ਇੰਨਾ ਕੁ ਜ਼ਿਆਦਾ ਮਤਲਬ ਭੜਕਾਊ ਗੱਲਾਂ।
ਹਾਂਜੀ ਬਿਲਕੁਲ।
ਮੈਂ
ਜੇ ਉਹ ਅਕਲ ਦੇ ਅੰਨੇ ਆ ਤੇ ਅਕਲ ਦੇ ਅੰਨੇ ਉੱਧਰ ਪਰਲੇ ਦੂਜੇ ਪਾਸੇ ਵੀ ਹੈਗੇ ਆ ਜੀ।
ਦੂਸਰੇ ਪਾਸੇ ਵੀ ਹੈਗੇ ਆ ਜੀ, ਬਿਲਕੁਲ। ਆਪਣੀ ਟੀਆਰਪੀ ਵਾਸਤੇ ਜੋ ਹੈ, ਅਮ, ਤੁਹਾਨੂੰ ਪਤਾ ਹੀ ਹੈ ਕਿ ਉੱਥੇ ਮੀਡੀਆ ਕੀ ਕੁਝ ਕਰਦਾ ਹੈ।
ਜੀ
ਦੋਨੋਂ ਪਾਸੇ ਹੀ ਹਾਲਾਤ ਇਦਾਂ ਦੇ ਹੀ ਹੈ ਕਿ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ ਆ। ਔਰ ਜਿੱਥੇ ਕਲਾਕਾਰਾਂ ਦੀ ਆਪਾਂ ਗੱਲ ਕਰੀਏ, ਉੱਥੇ ਤੁਸੀਂ ਦੇਖੋ ਕਿ ਕਿੰਨੇ ਖੁਸ਼ ਸੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰ ਇਕਜੁੱਟ ਹੋ ਕੇ ਸਾਂਝੇ ਤੌਰ ਤੇ ਪ੍ਰੋਜੈਕਟ, ਫਿਲਮਾਂ, ਪ੍ਰੋਜੈਕਟ ਜਾਂ ਫਿਰ ਸ਼ੋਅ ਲਗਾਉਣੇ ਨਾ।
ਬਿਲਕੁਲ। ਹਾਂਜੀ
ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਅਹ, ਹਾਨੀਆ ਆਮਿਰ ਜੋ ਕਿ ਸਰਦਾਰ ਜੀ ਥ੍ਰੀ ਦੇ ਵਿੱਚ ਕੰਮ ਕਰਨ ਜਾ ਰਹੀ ਸੀ, ਸੋ ਸੋ ਉਹ ਵੀ ਕੈਂਸਲ ਹੈ, ਤੋ ਕਿਉਂਕਿ ਬੈਨ ਕਰ ਦਿੱਤਾ ਕਿ ਪੰਜਾਬੀ ਕਲਾਕਾਰਾਂ ਦੇ ਨਾਲ ਨਹੀਂ ਕੰਮ ਕਰਨਾ।
ਹਾਂਜੀ, ਪਾਕਿਸਤਾਨੀ ਅਦਾਕਾਰਾ। ਹਾਂਜੀ ਬਿਲਕੁਲ। ਇੱਕ ਗੱਲ ਹੋਰ ਜਿਹੜੀ ਸਾਨੂੰ ਅੱਜ ਦੇ ਇਸ ਮੌਕੇ ਜ਼ਰੂਰ ਕਹਿਣੀ ਚਾਹੀਦੀ ਆ, ਅਸੀਂ ਸਾਰੇ ਕਿਸਾਨਾਂ ਦੇ, ਮਜ਼ਦੂਰਾਂ ਦੇ ਪੁੱਤ ਹਾਂ, ਤੇ ਸੰਤ ਰਾਮ ਉਦਾਸੀ ਨੇ ਬਹੁਤ ਵਧੀਆ ਅੰਦਾਜ਼ ਵਿੱਚ ਲਿਖਿਆ ਸੀ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ,
ਜੀ। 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 ਹੂੰ
ਜਿੱਥੇ ਮਰ ਕੇ ਚੰਬਲ ਜਾਂਦੇ ਨੇ ਭੂਤ ਜਠੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਹੂੰ ਅੱਛਾ। ਕਮੀਆਂ ਦੇ ਵੇਲੇ, ਕੀ ਬਾਤ ਹੈ।
ਸੋ ਭਾਵੇਂ ਕਿ ਕੰਮੀਆਂ ਦੇ ਵਿਹੜੇ ਸੂਰਜ ਨਹੀਂ ਮਘ ਸਕਿਆ, ਰਵਾਇਤੀ ਪਾਰਟੀਆਂ ਨੇ ਜਾਂ ਹੁਣ ਵਾਲੀ ਪਾਰਟੀ ਨੇ ਵੀ ਕੋਈ ਬਹੁਤਾ ਯਤਨ ਨਹੀਂ ਕੀਤਾ।
ਜੀ। ਜੀ।
ਇੱਥੋਂ ਤੱਕ ਕਿ ਜਿਹੜੇ ਐਸ ਸੀ ਕੈਟਾਗਰੀ ਦੇ ਵਿੱਚ, ਰਿਜ਼ਰਵ ਕੈਟਾਗਰੀ ਦੇ ਵਿੱਚ ਜਿਹੜੇ ਸਾਡੇ ਐਮ ਐਲ ਏਜ਼ ਵੀ ਚੁਣੇ ਗਏ, ਉਹਨਾਂ ਦੀ ਗਿਣਤੀ ਲਗਭਗ ਬਾਈ ਬਣਦੀ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਵੀ ਕਦੇ ਇਹਦੇ ਬਾਰੇ ਆਵਾਜ਼ ਨਹੀਂ ਉਠਾਈ ਵੀ ਦਲਿਤ ਵਿਦਿਆਰਥੀਆਂ ਦੇ ਵਜ਼ੀਫੇ ਮਾਰੇ ਜਾਂਦੇ ਆ ਜਾਂ ਮਜ਼ਦੂਰ ਦੇ ਬੱਚੇ ਬੱਚੀਆਂ ਜਿਹੜੇ ਆ ਉਹਨਾਂ ਦੀ ਪੜ੍ਹਾਈ ਨੂੰ ਲੈ ਕੇ, ਉਹਨਾਂ ਦੇ ਪਾਲਣ ਪੋਸ਼ਣ ਨੂੰ ਲੈ ਕੇ।
ਜੀ। ਬਿਲਕੁਲ। ਹੂੰ ਹੂੰ।
ਚਰਚਾ ਬਹੁਤ ਘੱਟ ਹੁੰਦੀ ਜੀ ਵਿਧਾਨ ਸਭਾ ਦੇ ਵਿੱਚ। ਇਹ ਬੜੀ ਦੁਖਦਾਈ ਗੱਲ ਆ।
ਬਿਲਕੁਲ ਜੀ।
ਤੇ ਅਸੀਂ ਜਿੱਥੇ ਕਿਤੇ ਵੀ ਕੋਈ ਸੰਘਰਸ਼ ਕਰ ਰਿਹਾ ਜ਼ਿੰਦਗੀ ਦੇ ਲਈ ਨੰਗੇ ਧੜ, ਇਹਨਾਂ ਹੱਕ ਤੇ ਸੱਚ ਵਾਲੇ ਸੂਰਮਿਆਂ ਨੂੰ ਅੱਜ ਵੀ ਸਲਾਮ ਕਰਦੇ ਹਾਂ।
ਹੂੰ ਹੂੰ ਜੀ।
ਸ਼ਿਕਾਗੋ ਦੇ ਸ਼ਹੀਦਾਂ ਦੀ ਗੱਲ ਕਰੀਏ ਜਾਂ ਪਹਿਲੀ ਮਈ ਨੂੰ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਮਜ਼ਦੂਰ ਦਿਵਸ ਮਨਾਇਆ ਜਾਂਦਾ, ਉਹਦੇ ਵਿੱਚ ਅਸੀਂ ਆਪਣੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਸ਼ਾਮਲ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿੱਥੇ ਜਿੰਨਾ ਵੀ ਯੋਗਦਾਨ ਤੁਸੀਂ ਪਾ ਸਕਦੇ ਹੋ ਇਸ ਮਾਮਲੇ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਕਦੇ ਵੀ ਬੰਦੇ ਨੂੰ ਬੰਦੇ ਪ੍ਰਵਾਸ ਬਹੁਤ ਉੱਚੀ ਭਰ ਜਾਂਦੇ ਆ, ਲੇਕਿਨ ਸਿਆਣੇ ਕਹਿੰਦੇ ਵੀ ਆਪਣੇ ਪੈਰ ਜ਼ਮੀਨ ਤੇ ਰੱਖਣੇ ਚਾਹੀਦੇ ਆ।
ਬਿਲਕੁਲ ਜੀ। ਬਿਲਕੁਲ। ਹੂੰ
ਸੋ ਅਸੀਂ ਚਾਹੇ ਮਿੱਟੀ ਨਾਲ ਮਿੱਟੀ ਨਹੀਂ ਹੁੰਦੇ ਹੁਣ, ਚਾਹੇ ਅਸੀਂ ਆੜ ਦੇ ਠੰਡੇ ਪਾਣੀ ਦੇ ਵਿੱਚ ਪੈਰ ਭਿਉਂ ਕੇ ਹੁਣ ਰੋਟੀ ਤੇ ਅੰਬ ਦੀ ਫਾੜੀ ਰੱਖ ਕੇ ਨਹੀਂ ਖਾਂਦੇ ਤੂਤਾਂ ਦੀਆਂ ਛਾਵਾਂ ਥੱਲੇ, ਲੇਕਿਨ ਸਾਨੂੰ ਉਹ ਦਿਨ ਭੁੱਲਣੇ ਨਹੀਂ ਚਾਹੀਦੇ। ਸਾਨੂੰ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਜਿਹੜਾ ਸਫੈਦ ਝੰਡਾ ਸੀ ਜਦੋਂ ਖੂਨ ਨਾਲ ਰੰਗਿਆ ਗਿਆ ਤੇ ਫਿਰ ਜਾ ਕੇ ਇਹ ਕਵਾਇਦ ਜਿਹੜੀ ਆ, ਤਾਂ ਕਰਕੇ ਤੁਸੀਂ ਦੇਖਿਆ ਹੋਣਾ ਜਿਹੜੇ ਸਾਡੇ ਕਾਮਰੇਡ ਭਰਾ ਉਹ ਲਾਲ ਰੰਗ ਜਿਹੜਾ ਉਹਨੂੰ ਬਹੁਤ ਪਿਆਰ ਕਰਦੇ ਆ, ਲਾਲ ਸਲਾਮ ਹੀ ਆਖਦੇ ਉਹ।
ਬਿਲਕੁਲ। ਹੂੰ ਹੂੰ ਪਿਆਰ ਕਰਦੇ ਜੀ। ਹੂੰ ਹੂੰ ਹੂੰ
ਸੋ ਦੁਨੀਆ ਤੇ ਜਿਹੜੇ ਵੀ ਵਰਗ ਹੋਏ ਆ ਜਿਹਨਾਂ ਨੇ ਹੱਕ ਤੇ ਸੱਚ ਦੀ ਗੱਲ ਕੀਤੀ ਆ, ਉਹਨਾਂ ਨੂੰ ਹੱਥ ਛੱਡਵਾਂ ਸਲੂਟ ਆ ਜੀ।
ਜੀ, ਬਿਲਕੁਲ ਜੀ, ਬਿਲਕੁਲ। ਔਰ ਦੂਸਰੇ ਪਾਸੇ ਅਸ਼ਲੇਸ਼ ਜੀ ਕਹਿ ਰਹੇ ਕਿ ਮਜ਼ਦੂਰ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਔਰ ਵੈਸੇ ਅੱਠ ਘੰਟੇ ਕਰਨ ਦੇ ਜਿਹੜੇ ਆ ਨਾ, ਉਸ ਦੇ ਵਿੱਚ ਬਾਬਾ ਬਾਬਾ ਸਾਹਿਬ ਅੰਬੇਡਕਰ ਭਾਰਤ ਦੇ ਮਜ਼ਦੂਰਾਂ ਵਾਸਤੇ ਬਹੁਤ ਵੱਡਾ ਯੋਗਦਾਨ ਰਿਹਾ।
ਜੀ
ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਦਿਨ ਛੁੱਟੀ ਹੁੰਦੀ ਤੇ ਭਾਰਤ ਦੇ ਵਿੱਚ ਵੀ ਛੁੱਟੀ ਹੁੰਦੀ ਹੈ ਇਸ ਦਿਨ।
ਬਿਲਕੁਲ ਬਿਲਕੁਲ।
ਜੀ।
ਪਰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਅੱਛਾ ਜੀ ਵੀ ਤੁਹਾਡੇ ਮੇਰੇ ਸਮੇਤ ਬਹੁਤ ਲੋਕ ਆ ਜਿਹੜੇ ਇਸ ਛੁੱਟੀ ਨੂੰ ਛੁੱਟੀ ਦੇ ਤੌਰ ਤੇ ਹੀ ਲੈਂਦੇ ਆ, ਕਦੇ ਵੀ ਦਿਲੋਂ ਇਹਨਾਂ ਗੱਲਾਂ ਨੂੰ ਯਾਦ ਨਹੀਂ ਰੱਖਦੇ ਹਨ।
ਹੂੰ ਜੀ, ਦਿਲੋਂ ਨਹੀਂ ਮੰਨਦੇ, ਨਹੀਂ ਜੀ।
ਇਹ ਇਹ ਸਾਨੂੰ ਮੇਰੇ ਖਿਆਲ ਕਵਾਇਦ ਬਦਲਣ ਦੀ ਲੋੜ ਆ। ਦੂਜੇ ਪਾਸੇ ਮੈਂ
ਔਰ ਕਈਆਂ ਦੇ ਉੱਤੇ ਤਾਂ ਬਹੁਤ ਜ਼ੁਲਮ ਕੀਤਾ ਜਾਂਦਾ। ਬਾਲ ਦਿਵਸ ਜਿਹੜਾ ਹੈ ਮਨਾਇਆ ਤਾਂ ਜਾਂਦਾ ਹੈ, ਬਾਲ ਦਿਵਸ ਵੀ ਮਨਾਇਆ ਜਾਂਦਾ, ਮਜ਼ਦੂਰ ਬਾਲ ਮਜ਼ਦੂਰ ਦਿਵਸ ਵੀ ਮਨਾਇਆ ਜਾਂਦਾ ਉੱਥੇ, ਠੀਕ ਹੈ, ਲੇਕਿਨ ਉੱਥੇ ਬੱਚਿਆਂ ਤੋਂ ਕੰਮ ਜਿਹੜਾ ਨਾ ਕਈਆਂ ਇੰਨੇ ਇੰਨੇ ਤਸੀਹੇ ਦਿੱਤੇ ਜਾਂਦੇ ਆ ਕਿ ਉਹਨਾਂ ਤੋਂ ਜ਼ਬਰਦਸਤੀ ਜ਼ਬਰਨ ਕੰਮ ਕਰਵਾਇਆ ਜਾਂਦਾ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਮਜਬੂਰੀ ਵੀ ਹੈ ਜੀ। ਤੁਸੀਂ ਦੇਖੋ ਨਾ ਹੁਣ ਤੁਸੀਂ ਕਿਤੇ ਵੀ ਰਾਤ ਨੂੰ ਡੇਢ ਵਜੇ ਕਿਸੇ ਵੀ ਢਾਬੇ ਤੇ ਰੁਕਦੇ ਆ ਤਾਂ ਕਿੱਦਾਂ ਮਾਲਕ ਲੱਤਾਂ ਮਾਰ ਕੇ ਅਗਲੇ ਨੂੰ ਉਠਾਲਦਾ, ਉਸ ਬੱਚੇ ਨੂੰ ਕਹਿੰਦਾ ਵੀ ਲੈ ਵੀ ਆਲੂ ਛਿੱਲ, ਵੀ ਹੁਣ ਗਾਹਕ ਆ ਗਿਆ, ਹੁਣ ਸਬਜ਼ੀ ਬਣਾਉਣੀ, ਹੁਣ ਪਰੌਂਠੇ ਬਣਾਉਣੇ ਆ।
ਹੂੰ ਹੂੰ ਬਿਲਕੁਲ। ਹਾਂ,
ਸੋ ਮੈਨੂੰ ਲੱਗਦਾ ਹੁੰਦਾ ਵੀ ਇਕੱਲੇ ਇੱਕ ਖੇਤਰ 'ਚ ਹੀ ਨਹੀਂ, ਯੂ ਐਨ ਓ ਗੱਲਾਂ ਤਾਂ ਬਹੁਤ ਕਰਦੀ ਆ, ਲੇਕਿਨ ਜਿਹੜੇ ਸਾਡੇ ਵਰਲਡ ਕੱਪ ਦੇ ਵਿੱਚ ਫੁੱਟਬਾਲ ਵੀ ਬਣਦੇ ਆ, ਉਹ ਵੀ ਬਾਲ ਮਜ਼ਦੂਰ ਹੀ ਬਣਾਉਂਦੇ, ਚਾਹੇ ਉਹ ਬੰਗਲਾਦੇਸ਼ ਦੇ ਵਿੱਚ ਬਣ, ਚਾਹੇ ਉਹ ਪਾਕਿਸਤਾਨ ਦੇ ਵਿੱਚ ਬਣ, ਚਾਹੇ ਉਹ ਜਲੰਧਰ 'ਚ ਬਣ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਜੀ।
ਸੋ ਹਾਲਾਤ ਸਾਵੇਂ ਨਹੀਂ ਹੋ ਸਕੇ ਜੀ।
ਹੂੰ ਹੂੰ ਹੂੰ
ਇਹ ਠੀਕ ਆ ਕਿ ਜਿਨ੍ਹਾਂ ਨੇ ਸੰਘਰਸ਼ ਕਰਨਾ ਉਹਨਾਂ ਦੇ ਲਈ ਆਵਾਜ਼ ਬਣ ਕੇ ਬਹੁਤ ਥੋੜ੍ਹੇ ਗੀਤਕਾਰਾਂ ਨੇ ਤੇ ਗਾਇਕਾਂ ਨੇ ਆਪਣੀ ਗੱਲ ਕੀਤੀ ਆ, ਲੇਕਿਨ ਇੱਕ ਮੀਡੀਆ ਹਾਊਸ ਹੋਣ ਦੇ ਨਾਤੇ ਰੇਡੀਓ ਸਪਾਈਸ ਉਹਨਾਂ ਸਾਰੇ ਲੋਕਾਂ ਨੂੰ ਸਲਾਮ ਕਰਦਾ ਜਿਹੜੇ ਇਹਨਾਂ ਲੋਕਾਂ ਦੇ ਨਾਲ ਜੁੜੇ ਹੋਏ ਆ।
ਜੀ। ਹੂੰ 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 ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿੱਥੇ ਲੋਕ ਇੱਥੋਂ ਛੱਡ ਕੇ ਜਾ ਰਹੇ ਆ ਨਾ ਆਪਣੀ ਨਿਊਜ਼ੀਲੈਂਡ ਛੱਡ ਕੇ, ਚਾਹੇ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਹੈ ਜੀ, ਸਾਨੂੰ ਇੱਥੇ ਕੰਮ ਨਹੀਂ ਮਿਲਦਾ, ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜੋ ਵੀ ਹੈ ਹਨਾ, ਵਾਟਐਵਰ।
ਹਾਂਜੀ ਹਾਂਜੀ
ਕਈਆਂ ਨੂੰ ਕਿ ਉੱਥੇ ਦਾ ਲਾਈਫ ਸਟਾਈਲ ਵਧੀਆ ਲੱਗਦਾ, ਅਸੀਂ ਉੱਥੇ ਚੱਲ ਜਾਈਏ, ਉੱਥੇ ਪੈਸਾ ਜ਼ਿਆਦਾ। ਤੋ ਉੱਥੇ ਤੁਸੀਂ ਦੇਖੋ ਮਤਲਬ ਹਾਲੀਵੁੱਡ ਦੇ ਕਈ ਸਟਾਰ ਜਿਹੜੇ ਆ ਉਹ ਨਿਊਜ਼ੀਲੈਂਡ ਦੇ ਵਿੱਚ ਪਰਮਾਨੈਂਟ ਸ਼ਿਫਟ ਹੋ ਰਹੇ ਆ। ਸੋ ਮੈਂ ਗੱਲ ਕਰ ਰਹੀ ਹਾਂ ਰੀਸੈਂਟਲੀ ਜੋ ਕੈਂਟਰਬਰੀ ਦੇ ਇੱਕ ਕਲੱਬ ਦੇ ਵਿੱਚ ਸ਼ੇਅਰ, ਪਬ ਦੇ ਵਿੱਚ ਸ਼ੇਅਰ ਪਾਇਆ ਔਰ ਸ਼ੇਅਰ ਪਾ ਕੇ ਹਾਲੀਵੁੱਡ ਦੇ ਜਿਹੜੇ ਹੈ ਮੈਮਨ, ਜੀ ਹਾਂ, ਮੈਸਨ ਮੈਮਨ ਜੋ ਹੈ, ਇਹ ਆਪਣਾ ਪਰਮਨੈਂਟਲੀ ਘਰ ਵੀ ਇਹਨਾਂ ਨੇ ਬਾਏ ਕੀਤਾ ਔਰ ਇੱਥੇ ਤੁਸੀਂ ਦੇਖੋ ਓਟਾਗਾ ਸੈਂਟਰ ਦੇ ਵਿੱਚ ਜਾ ਕੇ ਘਰ ਲਿਆ ਇਹਨਾਂ ਨੇ, ਨਵਾਂ ਘਰ ਲੈ ਕੇ ਇੱਥੇ ਪਰਮਨੈਂਟਲੀ ਮੂਵ ਹੋ ਗਏ।
ਹਾਂਜੀ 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 ਜੀ ਹਾਂਜੀ। ਨਹੀਂ, ਇਲਾਕਾ ਬਹੁਤ ਸੋਹਣਾ ਜੀ ਉਹ, ਬਹੁਤ ਵਧੀਆ ਇਲਾਕਾ।
ਬਹੁਤ ਸੋਹਣਾ, ਬਹੁਤ ਖੂਬਸੂਰਤ ਹੈ।
ਤੇ ਦੂਜੀ ਗੱਲ ਜਿਹੜੀ ਇਹ ਕਵਾਇਦ ਤੁਸੀਂ ਗੱਲ ਕਰਦੇ ਨਾ, ਡੇਢ ਸਾਲ ਪਹਿਲਾਂ ਅਮਰੀਕਾ ਦੇ, ਕੈਨੇਡਾ ਦੇ ਬਹੁਤ ਸਾਰੇ ਜਿਹੜੇ ਰਿਟਾਇਰਡ ਜੱਜ ਸਾਹਿਬਾਨ ਨੇ, ਉਹਨਾਂ ਨੇ ਐਪਲੀਕੇਸ਼ਨਸ ਜਿਹੜੀਆਂ ਉਹ ਲਾਉਣੀਆਂ ਸ਼ੁਰੂ ਕਰਤੀਆਂ ਸੀ।
ਹਾਂਜੀ। ਹੂੰ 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 ਜੀ।
ਤੁਹਾਨੂੰ ਯਾਦ ਹੋਣਾ ਜਦੋਂ ਟਰੰਪ ਦੇ ਇਲੈਕਸ਼ਨ 'ਚ ਦੁਬਾਰਾ ਖੜੇ ਹੋਣ ਦੀ ਗੱਲ ਚੱਲੀ ਸੀ, ਉਦੋਂ ਵੀ ਬਹੁਤ ਸਾਰੇ ਸੁਹਿਰਦ ਲੋਕ ਸੀ ਜਿਹੜੇ ਉਹਨਾਂ ਨੇ ਨਿਊਜ਼ੀਲੈਂਡ, ਆਸਟ੍ਰੇਲੀਆ ਨੂੰ ਆਪਣਾ ਘਰ ਬਣਾਉਣ ਦੀ ਜਿਹੜੀ ਐਪਲੀਕੇਸ਼ਨ ਆ ਉਹ ਲਾਉਣੀ ਸ਼ੁਰੂ ਕਰਤੀ ਸੀ।
ਹੂੰ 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 ਜੀ
ਆਬਵੀਅਸਲੀ ਜਿਹੜੇ ਬਿਜ਼ਨਸ ਇਨਵੈਸਟਰਸ ਨੇ ਉਹਨਾਂ ਦੇ ਲਈ ਇਹ ਵੀਜ਼ੇ ਜਿਹੜੇ ਆ ਸੌਖੇ ਹੁੰਦੇ ਆ, ਲੇਕਿਨ ਉਹ ਅਮਾਉਂਟ ਜਿੰਨਾ ਖਰਚਣਾ ਹੁੰਦਾ ਜੀ ਉਹ ਇਹਨਾਂ ਲੋਕਾਂ ਦੇ ਕੋਲ ਹੈਗਾ ਜੀ, ਜਿਹੜੇ ਹਾਲੀਵੁੱਡ ਦੇ ਤੁਸੀਂ ਸਿਤਾਰਿਆਂ ਦੀ ਗੱਲ ਕੀਤੀ ਆ।
ਜੀ ਜੀ
ਸੋ ਅਗਲਾ ਸੋਚਦਾ ਵੀ ਚਲੋ ਠੀਕ ਆ, ਜਿਵੇਂ ਹੁਣ ਕਰਨ ਔਜਲਾ ਦੀ ਗੱਲ ਕਰਦੇ ਆ ਆਪਾਂ, ਕਦੇ ਕੈਲੀਫੋਰਨੀਆ, ਕਦੇ ਕੈਨੇਡਾ, ਕਦੇ ਸਰੀ, ਕਦੇ ਦੁਬਈ। ਸੋ ਇਹ ਜਿਹੜੇ ਲੋਕ ਨੇ ਜੀ ਇਹਨਾਂ ਕੋਲ ਪੈਸੇ ਦਾ ਕੋਈ ਘਾਟ ਹੈ ਨਹੀਂ, ਸੋ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਮੂਵ ਹੋ ਸਕਦੇ।
ਪੈਸੇ ਦੀ, ਬਿਲਕੁਲ, ਹਾਂਜੀ, ਕਿਤੇ ਵੀ ਮੂਵ ਹੋ ਸਕਦੇ, ਜਿੱਥੇ ਮਰਜ਼ੀ ਜਾ ਸਕਦੇ।
ਪਰ ਹਰ ਬੰਦਾ ਚਾਹੁੰਦਾ ਜੀ ਕਿ ਮੈਂ ਸ਼ਾਂਤੀ ਨਾਲ ਰਹਾਂ ਜ਼ਿੰਦਗੀ ਦੇ ਵਿੱਚ, ਜਿਹੜੇ ਵੀ ਫਨ ਦੇ ਵਿੱਚ ਮੈਂ ਹੈਗਾ, ਜਿਹੜੇ ਵੀ ਸ਼ੋਬੇ ਦੇ ਵਿੱਚ ਹੈਗਾ, ਉਹਦੇ ਵਿੱਚ ਅੱਗੇ ਵਧਣ ਦੇ ਵਾਸਤੇ ਮੈਨੂੰ ਜਿਹੜਾ ਖੁਸ਼ਨੁਮਾ ਮਾਹੌਲ ਜਿਹੜਾ ਉਹ ਮਿਲੇ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ
ਸੋ ਸ਼ਾਇਦ ਇਹੀ ਵਜ੍ਹਾ ਵੀ ਇਹਦੇ ਨਾਲ ਹੀ ਲੋਕ ਜਿਹੜੇ ਆ ਇਦਾਂ ਦੀ ਮੂਵਮੈਂਟ ਜਿਹੜੀ ਉਹ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ।
ਤੇ ਜਤਿੰਦਰ
ਸਿਰਫ ਆਪਣੀ ਕੁਰਸੀ ਦੀ ਚਿੰਤਾ ਆ ਰਵਨੀਤ ਬਿੱਟੂ ਨੂੰ ਫਿਲਹਾਲ, ਕਹਿੰਦੇ ਕਿ ਲੋਕਾਂ ਦੀ ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ ਆ। ਸੋ ਪਾਣੀ ਨੂੰ ਲੈ ਕੇ ਐਮਪੀ ਮਾਲਵਿੰਦਰ ਸਿੰਘ, ਜਿਹੜੇ ਮਾਲਵਿੰਦਰ ਕੰਗ ਜੋ ਹੈ, ਬਿੱਟੂ ਨੂੰ ਠੋਕਵਾਂ ਇਹਦਾ ਜਵਾਬ ਦਿੱਤਾ ਕਿ ਤੁਹਾਨੂੰ ਅਗਰ ਟੈਨਸ਼ਨ ਹੋਵੇ ਤੇ ਤੁਸੀਂ।
ਹੂੰ ਹੂੰ ਕੰਗ, ਹਾਂਜੀ, ਇਹ ਬੜੀ ਟੈਕਨੀਕਲ ਗੱਲ ਹੈ ਜੀ, ਬਹੁਤ ਥੋੜੇ ਲੋਕਾਂ ਨੂੰ ਇਹਦੇ ਬਾਰੇ ਪਤਾ ਵੈਸੇ। ਜਿੰਨੇ ਨੌ ਹਜ਼ਾਰ ਕਿਊਸਿਕ ਪਾਣੀ ਦੇਣਾ ਸੀ ਜੀ, ਜਿਹੜਾ ਕੋਟਾ ਬੱਝਾ ਹੋਇਆ ਪੰਜਾਬ ਤੇ ਹਰਿਆਣੇ ਦਾ ਆਪਸ ਦੇ ਵਿੱਚ, ਉਹ ਮਾਰਚ ਮਹੀਨੇ ਤੱਕ ਉਹ ਕੋਟਾ ਪੂਰਾ ਹੋ ਗਿਆ ਇਨਫੈਕਟ।
ਅੱਛਾ, ਹਾਂਜੀ ਹਾਂਜੀ ਓਕੇ
ਪਰ ਫਿਰ ਵੀ ਪੰਜਾਬ ਨੇ ਬਹੁਤ ਦਿਆਲਤਾ ਦਿਖਾਉਂਦੇ ਹੋਏ ਜਿਹੜਾ ਪੀਣ ਵਾਲਾ ਪਾਣੀ ਸੀ ਉਹਦੇ 'ਚ ਕਟੌਤੀ ਨਹੀਂ ਕੀਤੀ ਜੀ।
ਜੀ ਜੀ
ਜਿਹੜਾ ਇਰੀਗੇਸ਼ਨ ਵਾਲਾ ਪਾਣੀ ਸੀ ਉਹਦੇ 'ਚ ਕਟੌਤੀ ਜ਼ਰੂਰ ਕੀਤੀ ਆ, ਕਿਉਂਕਿ ਇਹ ਰੀਨਿਊ ਹੋਣਾ ਜੀ ਵੀਹ ਮਈ ਨੂੰ, ਇੱਕੀ ਮਈ ਤੋਂ ਲੈ ਕੇ ਇੱਕੀ ਮਈ ਅਗਲੇ ਸਾਲ ਤੱਕ, ਇੱਕ ਇੱਕ ਸਾਲ ਤੱਕ ਦਾ ਇਹ ਜਿਹੜਾ ਕੋਟਾ ਆ ਨਿਰਧਾਰਤ ਕੀਤਾ ਜਾਂਦਾ।
ਹੂੰ ਰੈਵਨਿਊ, ਓਕੇ,
ਉਹਦੇ ਵਿੱਚ ਦੋਨੇ ਪਾਸੇ ਸਿਗਨੇਚਰ ਹੁੰਦੇ ਆ।
ਅੱਛਾ।
ਹੁਣ ਜਿਹੜੇ ਉਧਰੋਂ ਹਰਿਆਣਾ ਦੇ ਸੀਐਮ ਨੇ ਸੈਣੀ ਸਾਹਿਬ, ਨਾਇਬ ਸਿੰਘ ਸੈਣੀ, ਤੇ ਇਧਰੋਂ ਭਗਵੰਤ ਮਾਨ ਹੁਣੀ, ਇਹ ਸੌਂਕਣਾ ਨੂੰ ਇੱਕ ਦੂਜੇ ਨੂੰ ਮਿਹਣੋ ਮਿਹਣੀ ਤਾਂ ਹੋਈ ਜਾਂਦੇ ਆ, ਪਰ ਸੱਚਾਈ ਇਹ ਆ ਵੀ ਉਹ ਜਿਹੜਾ ਪਾਣੀ ਦਾ ਇੱਕ ਕੋਟਾ ਨਿਰਧਾਰਤ ਹੈਗਾ ਆ, ਉਹਨੂੰ ਲੈ ਕੇ ਹੁਣ ਬੀਬੀਐਮਬੀ ਜਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜੋ ਦਬਾਅ ਬਣਾਇਆ ਜਾ ਰਿਹਾ, ਕਿਉਂਕਿ ਉਹ ਜਿਹੜੇ ਮੈਂਬਰ ਨੇ ਉਹ ਜ਼ਿਆਦਾ ਭਾਜਪਾ ਦੇ ਪ੍ਰਭਾਵ ਹੇਠਾਂ ਆ, ਆਪਾਂ ਜਾਣਦੇ ਹਾਂ।
ਹੂੰ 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 ਜੀ ਜੀ ਹੂੰ ਹੂੰ
ਸੋ ਹੁਣ ਇਹਨਾਂ ਦੇ ਉੱਤੇ ਪ੍ਰਭਾਵ ਪਾਇਆ ਜਾ ਰਿਹਾ ਵੀ ਭਾਈ ਤੁਸੀਂ ਪਾਣੀ ਛੱਡੋ, ਜਦੋਂ ਕਿ ਉਹ ਕੋਟਾ ਜਿਹੜਾ ਉਹ ਮਾਰਚ ਮਹੀਨੇ ਉਹਨਾਂ ਨੇ ਪੂਰਾ ਕਰ ਲਿਆ ਸੀ, ਜਿਸ ਕਰਕੇ ਵੀਹ ਮਈ ਤੱਕ ਹਰਿਆਣੇ ਨੂੰ ਹੁਣ ਦੰਦਾਂ ਥੱਲੇ ਜੀਭ ਦੇ ਕੇ ਗੁਜ਼ਾਰਾ ਕਰਨਾ ਪੈਣਾ।
ਹੂੰ ਜੀ ਗੁਜ਼ਾਰਾ ਕਰਨਾ ਪੈਣਾ।
ਉਹ ਕਹਿੰਦੇ ਨਾ ਦੜ ਵੱਟ ਜ਼ਮਾਨਾ ਕੱਟ ਭਲੇ ਜਨਾਵਣਗੇ।
ਬਿਲਕੁਲ ਬਿਲਕੁਲ, ਜਿੱਥੇ ਰੋਜ਼ ਰਾਮ ਚੌਧਰੀ ਨੂੰ ਕਹਿੰਦੇ ਜਿੱਥੇ ਰੋਜ਼ ਨਹਾਉਂਦੇ ਸੀ ਉੱਥੋਂ ਇੱਕ ਦਿਨ ਛੱਡ ਲਿਆ ਕਰ ਨੰਗ ਪਿਆ।
ਸੋ ਸੈਣੀ ਸਾਹਿਬ ਨੂੰ ਚਾਹੀਦਾ ਥੋੜੀ ਜਿਹੀ ਦੜ ਵੱਟਣ।
ਸੌਰੀ, ਮਜ਼ਾਕ ਚੱਲ ਰਿਹਾ ਹੈ, ਤਾਂ ਥੋੜਾ ਬਹੁਤਾ ਮਜ਼ਾਕ ਚੱਲਣਾ ਚਾਹੀਦਾ ਹੈ ਕਿ ਨਹੀਂ ਥੋੜਾ ਬਹੁਤਾ ਤਾਂ।
ਹਾਂਜੀ ਹਾਂਜੀ ਹਾਂਜੀ
ਹੁਣ ਵੈਸੇ ਵੀ ਉੱਥੇ ਗਰਮੀਆਂ ਤਾਂ ਹੈਗੀਆਂ ਆ, ਪਰ ਚਲੋ ਗੁਜ਼ਾਰਾ ਕਰਨਾ ਪੈਂਦਾ।
ਹਾਂਜੀ ਗਰਮੀਆਂ ਨੇ ਵੀ ਕਹਾਰੀ ਕੀਤੀ ਪਈ ਜੀ। ਇਹ ਗੱਲ ਵੱਖਰੀ ਹੈ ਕਿ ਚਲੋ ਪੰਜਾਬ ਦੇ ਕੁਛ ਕੁਛ ਜਿਹੜੇ ਇਲਾਕੇ ਆ ਉੱਥੇ ਅੱਜ ਥੋੜੀ ਬਹੁਤ ਭੂਰ ਪੈਣੀ ਆ, ਪਰ ਤੁਸੀਂ ਯਕੀਨ ਨਹੀਂ ਕਰਨਾ, ਮਈ ਮਹੀਨੇ ਪੰਤਾਲੀ ਤੋਂ ਛਿਆਲੀ ਡਿਗਰੀ ਤਾਪਮਾਨ ਪੰਜਾਬ ਤੇ ਹਰਿਆਣਾ ਦੇ ਵਿੱਚ ਹੋਇਆ।
ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਜੀ। ਹੂੰ ਬਿਲਕੁਲ, ਇੱਕਦਮ ਤਾਪਮਾਨ ਹਾਈ ਹੋਇਆ ਹੈ, ਸੋ ਟੈਂਪਰੇਚਰ ਕਾਫੀ ਜ਼ਿਆਦਾ ਹਾਈ ਹੋ ਗਿਆ।
ਹਾਂਜੀ, ਤੇ ਉਧਰੋਂ ਕਣਕ ਦੀ ਖਰੀਦ ਜਿਹੜੀ ਆ ਜੀ, ਉਹ ਸਰਕਾਰ ਤਾਂ ਕਹਿੰਦੀ ਕਿ ਬਹੁਤ ਤਸੱਲੀ ਬਖਸ਼ ਤਰੀਕੇ ਨਾਲ ਚੱਲ ਰਹੀ ਆ, ਪਰ ਪੰਜਾਬ ਦੇ ਬਹੁਤ ਸਾਰੀਆਂ ਮੰਡੀਆਂ ਦੇ ਜਿਹੜੇ ਕੇਂਦਰ ਬਣੇ ਹੋਏ ਖਰੀਦ ਕੇਂਦਰ, ਉੱਥੇ ਲਿਫਟਿੰਗ ਜਿਹੜੀ ਆ ਉਹ ਪ੍ਰੋਪਰ ਨਹੀਂ ਹੋ ਰਹੀ।
ਅੱਛਾ। ਜੀ।
ਸੋ ਕਣਕ ਦੀ ਖਰੀਦ ਜਿਹੜੀ ਆ ਉਹਦੇ ਵਿੱਚ ਕੱਲ੍ਹ ਨੂੰ ਰੱਬ ਨਾ ਕਰੇ ਜੇ ਉਸ ਦੌਰਾਨ ਮੰਡੀਆਂ ਦੇ ਵਿੱਚ ਪਈ ਫਸਲ ਉੱਤੇ ਮੀਂਹ ਪੈਂਦਾ ਆ, ਤਾਂ ਫਿਰ ਤੁਸੀਂ ਦੇਖੋ ਵੀ ਸਰਕਾਰ ਨੇ ਵੀ ਪੱਲਾ ਝਾੜ ਲੈਣਾ ਤੇ ਭਗਵੰਤ ਮਾਨ ਨੂੰ ਤੁਹਾਨੂੰ ਪਤਾ ਹੀ ਆ ਵੀ ਨਿੱਕੀ ਨਿੱਕੀ ਗੱਲ ਪਿੱਛੇ ਕਹਿ ਹੀ ਦਿੰਦੇ ਵੀ ਕੇਂਦਰ ਸਰਕਾਰ ਜ਼ਿੰਮੇਦਾਰ।
ਜੀ। ਹੂੰ। ਬਿਲਕੁਲ, ਹਾਂ, ਉਹ ਤਾਂ ਹੈ ਹੀ ਹੈ ਫਿਰ ਉਹ।
ਸੌਖਾ ਹੈ ਨਾ ਕਹਿਣਾ।
ਬਿਲਕੁਲ, ਹਾਂ, ਆਪ ਮਤਲਬ ਪੱਲਾ ਝਾੜਨ ਲੱਗਿਆ ਇੱਕ ਸੈਕਿੰਡ ਲੱਗਦਾ ਹੈ।
ਹਾਂਜੀ, ਪਰ ਉਹ ਜਿਹੜੀ ਤੁਸੀਂ ਪਹਿਲਾਂ ਗੱਲ ਕਹਿੰਦੇ ਸੀ ਮਾਲਵਿੰਦਰ ਕੰਗ ਉਹਨਾਂ ਦੀ, ਉਹ ਉਹਨਾਂ ਦੀ ਗੱਲ ਠੀਕ ਆ।
ਹੂੰ ਹੂੰ ਹੂੰ।
ਮਾਲਵਿੰਦਰ ਕੰਗ ਜਿਹੜੇ ਆ ਇਸ ਮਾਮਲੇ ਦੇ ਵਿੱਚ ਤੁਹਾਨੂੰ ਪਤਾ ਉਹ ਬੁਲਾਰੇ ਵੀ ਆ ਆਮ ਆਦਮੀ ਪਾਰਟੀ ਦੇ ਤੇ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਚੁਣੇ ਗਏ।
ਜੀ। ਹੂੰ ਜੀ। ਬਿਲਕੁਲ।
ਤੇ ਉਹਨਾਂ ਨੇ ਜਿਹੜੀ ਇਹ ਕਾਹਲੀ ਪਈ ਆ ਨਾ, ਅਸਲ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਅੱਗ ਮੱਚਦੀ ਆ। ਜਿਹੜੇ ਬਿੱਟੂ ਹੋਣੀ ਆ, ਉਹਨਾਂ ਨੂੰ ਇਹ ਆ ਵੀ ਮਨਜਿੰਦਰ ਸਿਰਸਾ ਕਿਤੇ ਉਧਰੋਂ ਬੀਜੇਪੀ ਤੋਂ ਆ ਕੇ ਮੁੱਖ ਮੰਤਰੀ ਦਾ ਚਿਹਰਾ ਨਾ ਬਣ ਜਾਵੇ ਬੀਜੇਪੀ ਵੱਲੋਂ ਪੰਜਾਬ ਦੇ ਵਿੱਚ।
ਹੂੰ ਹੂੰ ਜੀ।
ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜੀ ਗਾਟੀ ਆ ਉਹ ਇਸ ਹਿਸਾਬ ਨਾਲ ਸੈੱਟ ਕਰਨੀ ਚਾਹੁੰਦੇ ਉਹ ਵੀ ਸੀਐਮ ਦਾ ਚਿਹਰਾ ਜਿਹੜਾ ਰਵਨੀਤ ਬਿੱਟੂ ਉਹ ਆਪ ਬਣਨਾ ਚਾਹੁੰਦੇ ਆ।
ਹੂੰ ਹੂੰ ਹੂੰ। ਜੀ।
ਸੋ ਉਹ ਕਾਹਲੀ ਦੇ ਵਿੱਚ ਭਾਵੇਂ ਕਿ ਲੁਧਿਆਣਿਓਂ ਹਾਰ ਹੀ ਗਏ ਸੀ, ਫਿਰ ਵੀ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ ਸੀ। ਸੋ ਪੈਰਲਲ ਸਿੱਖ ਚਿਹਰੇ ਜਿਹੜੇ ਸਿਆਸਤ ਦੇ ਵਿੱਚ ਲਿਆਂਦੇ ਜਾ ਰਹੇ ਬੀਜੇਪੀ ਦੁਆਰਾ, ਖਾਸ ਤੌਰ ਤੇ ਹਰਿਆਣਾ ਦੇ ਵਿੱਚ ਜਿਹੜੀ ਉਹਨਾਂ ਨੇ ਨੀਤੀ ਖੇਡੀ ਆ ਵੀ ਜਾਟਾਂ ਨੂੰ ਪਾਸੇ ਕਰਕੇ, ਇੱਦਾਂ ਪੰਜਾਬ ਦੇ ਵਿੱਚ ਕਿਸਾਨ ਮੋਰਚੇ ਦੇ ਨਾਲ ਜੋ ਕੁਝ ਵੀ ਵਾਪਰਿਆ ਆਪਾਂ ਸਾਰੇ ਜਾਣਦੇ ਆ, ਉਹ ਸਾਰੇ ਰਾਮ ਰੌਲੇ ਦੇ ਵਿੱਚ ਹੁਣ ਜਿਹੜੀ ਖਾਸ ਤੌਰ ਤੇ ਕਿਸਾਨੀ ਆ ਸਾਡੀ, ਉਹਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਚਾਹੇ ਹਰਿਆਣਾ ਚਾਹੇ ਪੰਜਾਬ।
ਹੂੰ ਹੂੰ ਹੂੰ। ਜੀ। ਹੂੰ ਹੂੰ। ਜੀ।
ਪਰ ਇਹ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਜੇ ਅੱਜ ਸਾਡੇ ਮੇਜ਼ ਦੇ ਉੱਤੇ ਖਾਣਾ, ਨਾਸ਼ਤਾ, ਲੰਚ, ਡਿਨਰ ਜੋ ਵੀ ਤੁਸੀਂ ਕਹਿੰਦੇ ਸ਼ਹਿਰੀ ਬੰਦੇ, ਉਹ ਕਿਸਾਨਾਂ ਕਰਕੇ ਹੀ ਆ ਰਿਹਾ।
ਹੂੰ ਹੂੰ।
ਉਹ ਉੱਪਰੋਂ ਨਹੀਂ ਡਿੱਗਦਾ, ਨਾ ਹੀ ਦਰਖਤ ਨੂੰ ਲੱਗਦਾ ਉਹ।
ਬਿਲਕੁਲ, ਹਾਂਜੀ। ਪਾਸਤਾ ਹੋ ਗਿਆ, ਜਿਹੜੇ ਹੁਣ ਸ਼ਹਿਰੀਆਂ ਦਾ ਆਪਣੇ ਖਾਣਾ ਹੁੰਦਾ ਹੈ, ਪਾਸਤਾ ਖਾਣਾ, ਬ੍ਰੈਡ ਖਾਣੀ ਹੈ।
ਅੱਛਾ ਜੀ, ਹੁੰਦਾ ਕੀ ਜੀ ਪਾਸਤਾ ਵੈਸੇ?
ਪਾਸਤਾ ਉਹੀ ਹੈ, ਅ, ਚੌਲਾਂ ਦੇ ਤੇ ਮੈਦੇ ਦਾ ਆਟਾ ਮਿਕਸ ਕਰਕੇ ਉਹਦੀਆਂ ਮਤਲਬ ਡਿਜ਼ਾਈਨਿੰਗ ਕੀਤੀ ਹੁੰਦੀ ਹੈ ਵੀ ਆਪਣੇ ਆਪਣੇ ਹਿਸਾਬ ਨਾਲ, ਕੋਈ ਮੈਕਰੋਨੀ ਕਹਿ ਲੈਂਦਾ ਆ, ਕੋਈ ਪਾਸਤਾ ਕਹਿ ਲੈਂਦਾ ਆ, ਠੀਕ ਹੈ ਨਾ।
ਅੱਛਾ, ਹਾਂ, ਅੱਛਾ ਜੀ,
ਇਹ ਅੱਜ ਕੱਲ ਦੇ ਬੱਚਿਆਂ ਦਾ ਜਿਹੜਾ ਫੂਡ ਹੈ, ਉਹ ਬੱਚੇ ਅੱਜ ਕੱਲ ਦੇ ਫੂਡ ਇਹ।
ਅੱਛਾ। ਬੱਚੇ ਤਾਂ ਤੁਸੀਂ ਧੱਕੇ ਨਾਲ ਵਿੱਚ ਪਾ ਲਏ, ਖਾਣੇ ਤੁਸੀਂ ਵੀ ਆ।
ਨਹੀਂ, ਮੈਂ ਕਦੀ ਕਦੀ ਖਾਂਦੀ ਹੁੰਦੀ ਆ।
ਕਦੇ ਕਦੇ ਤੋਂ ਯਾਦ ਆਇਆ, ਸੋਨਾ ਬਾਲੂ ਸਤਿ ਸ਼੍ਰੀ ਅਕਾਲ ਬੁਲਾ ਰਹੇ ਤੁਹਾਨੂੰ,
ਬਿਲਕੁਲ, ਸਤਿ ਸ੍ਰੀ ਅਕਾਲ ਦੀ ਲਿਸਟ ਬਹੁਤ ਲੰਬੀ ਹੋ ਗਈ ਹੈ।
ਬਲਕਿ ਤੁਹਾਨੂੰ ਤੁਹਾਨੂੰ ਗੁੱਡ ਮਾਰਨਿੰਗ ਕਿਹਾ ਉਹਨਾਂ ਨੇ, ਤੁਸੀਂ ਸ਼ਹਿਰੀ ਆ।
ਮੈਂ ਅੱਛਾ, ਤੁਹਾਨੂੰ ਗੁੱਡ ਮਾਰਨਿੰਗ ਨਹੀਂ ਹੈ, ਤੁਹਾਨੂੰ ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਮੈਂ ਤਾਂ ਸਤਿ ਸ਼੍ਰੀ ਅਕਾਲ ਵਾਲਾ, ਮੈਨੂੰ ਤਾਂ ਅਗਲੇ ਨੂੰ ਮੂੰਹ ਭਰ ਕੇ ਸਤਿ ਸ਼੍ਰੀ ਅਕਾਲ ਬੁਲਾਉਣੀ ਪੈਣੀ, ਉਹ ਵੀ ਹੱਥ ਜੋੜ ਕੇ।
ਵੈਸੇ ਸਵੇਰੇ ਆ ਕੇ ਤਾਂ ਮੈਂ ਵੀ ਸਤਿ ਸ੍ਰੀ ਅਕਾਲ ਬੁਲਾਉਂਦੀ ਹੁੰਦੀ ਹਾਂ।
ਤੁਹਾਡੇ ਵਾਂਗ ਗਿੱਟਿਆਂ 'ਚ ਗੁੱਡ ਮਾਰਨਿੰਗ ਨਾ ਮਾਰਨੀ।
ਮੈਂ ਮੈਂ ਸਤਿ ਸ੍ਰੀ ਅਕਾਲ ਕਹਿੰਦੀ ਹੁੰਦੀ ਹਾਂ, ਸਤਿ ਸ਼੍ਰੀ ਅਕਾਲ ਨਹੀਂ ਕਹਿੰਦੀ। ਓਕੇ, ਸਤਿ ਸ਼੍ਰੀ ਅਕਾਲ ਨਹੀਂ ਕਹੀਦਾ ਹੁੰਦਾ।
ਪੰਦਰਾਂ ਕੁ ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ, ਮੇਰੇ ਤਾਂ ਤੁਸੀਂ ਕਦੇ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਕਦੇ ਮੈਨੂੰ।
ਮੈਂ ਸਤਿ ਸ੍ਰੀ ਅਕਾਲ ਕਹਿੰਦੀ ਹੁੰਦੀ ਹਾਂ, ਸਤਿ ਸ੍ਰੀ ਅਕਾਲ। ਅਸਲ ਦੇ ਵਿੱਚ ਤਾਂ ਬੁਲਾਣੀ ਸਤਿ ਸਤਿ ਸ਼੍ਰੀ ਅਕਾਲ ਨਹੀਂ ਕਹਿਣਾ ਆਪਾਂ, ਠੀਕ ਹੈ ਨਾ।
ਲਓ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਹੀਂ ਕਹਿਣਾ, ਠੀਕ ਹੈ।
ਰਾਮ ਚੌਧਰੀ ਜੀ ਵੀ ਕਹਿ ਰਹੇ ਆ ਰਾਮ ਰਾਮ।
ਤੁਸੀਂ ਤੁਸੀਂ ਮੇਰੀਆਂ ਅੱਖਾਂ ਖੋਲਤੀਆਂ।
ਖੁੱਲ ਗਈਆਂ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਤੁਹਾਡੀਆਂ ਅੱਖਾਂ ਵੀ ਖੁੱਲ ਗਈਆਂ। ਚਲੋ, ਤੁਹਾਡੀਆਂ ਅੱਖਾਂ ਮੈਂ ਹੀ ਖੋਲ ਸਕਦੀ ਹਾਂ, ਤੁਹਾਨੂੰ ਪਤਾ ਹੈ।
ਜੀ ਜੀ।
ਤੋਂ
ਜਰਨੈਲ ਸਿੰਘ ਰਾਮ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਰਾਮ ਚੌਧਰੀ ਕਹਿੰਦੇ ਰਾਮ ਰਾਮ ਜੀ, ਟੀਨੂ ਰੀਨਾ ਮੁਲਤਾਨੀ ਜੀ,
ਸੁਰੇਸ਼ ਜੀ ਕਹਿ ਰਹੇ ਆ ਪੂਰੀ ਟੀਮ ਨੂੰ ਅਹ, ਬਿਲਕੁਲ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਹਾਂ,
ਗਗਨਦੀਪ ਸਿੰਘ ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ ਜੀ ਪ੍ਰੋਗਰਾਮ ਦੇ ਵਿੱਚ।
ਬਿਲਕੁਲ।
ਤੇ ਟੀਨੂ ਰੀਨਾ ਮੁਲਤਾਨੀ ਹੁਣੀ ਨੌ ਮਈ ਨੂੰ ਅਸੀਂ ਤੋਂ ਮੈਂ ਤੇ ਨਿੱਕਾ ਵੀ ਨਵਤੇਜ ਰੰਧਾਵਾ ਗੱਡੀ ਡਰਾਈਵ ਕਰਕੇ ਆ ਰਹੇ ਹਾਂ, ਜਾਂਦੇ ਪਹਿਲਾਂ ਉਹਨਾਂ ਦੀ ਹੱਟੀ ਤੇ ਜਾ ਕੇ ਬਲੈਕ ਕਾਫੀ ਪੀਵਾਂਗੇ।
ਹਮ ਸਾਨੂੰ ਪਤਾ ਤੁਸੀਂ ਪੂਰੀਆਂ ਡੇਟਸ ਨੋਟ ਕੀਤੀਆਂ ਹੋਈਆਂ, ਬਸ ਤੁਸੀਂ ਨਹੀਂ ਲੱਭਦੇ ਫਿਰ ਇੱਥੇ।
ਹਾਂਜੀ, ਨਹੀਂ ਉਸ ਤੋਂ ਪਹਿਲਾਂ ਰੋਟਰੀ ਸੈਂਟਰ ਵਾਲਿਆਂ ਨੇ ਪ੍ਰਸ਼ਾਦਾ ਛਕਾਉਣਾ ਸ਼ਨੀਵਾਰ ਨੂੰ, ਉਹ ਵੀ ਗੋਭੀ ਦੀ ਸਬਜ਼ੀ ਨੂੰ ਤੜਕਾ ਲਾ ਲਿਆ ਉਹਨਾਂ ਨੇ ਵੀ।
ਅੱਛਾ, ਓਕੇ।
ਉਹ ਕਹਿੰਦੇ ਭਾਜੀ ਤੁਸੀਂ ਜ਼ਰੂਰ ਆਉਣਾ। ਤੇ ਐਤਵਾਰ ਰਾਤ ਨੂੰ ਸਿਟੀ ਦੇ ਵਿੱਚ ਮੈਂ ਇੱਕ, ਮੈਨੂੰ ਰੈਸਟੋਰੈਂਟ ਦਾ ਨਾਮ ਭੁੱਲ ਗਿਆ ਹੈਗਾ, ਇੰਡੀਅਨ ਹੀ ਆ।
ਪਰਮਿੰਦਰ ਭਾਜੀ, ਇੱਕ ਮੈਨੂੰ ਦੱਸੋ, ਇਹ ਇਨਵੀਟੇਸ਼ਨ ਤੁਹਾਨੂੰ ਭੇਜੇ ਜਾਂਦੇ ਕਿ ਤੁਸੀਂ ਆਪ ਧੱਕੇ ਨਾਲ ਲੈ ਲੈਂਦੇ ਆ?
ਹਾਂਜੀ, ਬਸ ਲੋਕੀ ਸੜੇ ਹੀ ਜਾਂਦੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਰੀਸਾਂ ਕਰੋ, ਸੜੋ ਨਾ
ਨਹੀਂ, ਮੈਂ ਰੀਸਾਂ ਨਹੀਂ ਕਰ ਸਕਦੀ, ਮੈਂ ਕਿਸੇ ਦੀ ਰੀਸ ਨਹੀਂ ਕਰਨੀ।
ਕਰੋ, ਬਣਾ ਕੇ ਰੱਖੋ ਨਾ ਲੋਕਾਂ ਨੂੰ, ਬਣਾ ਕੇ ਰੱਖੋ।
ਅੱਛਾ ਅੱਛਾ, ਬਣਾ ਕੇ ਰੱਖਣੀ ਪੈਣੀ ਆ।
ਹੁਣ ਸੋਨਾ ਵਾਲਾ ਸਾਡੇ ਜਾਂਦਿਆਂ ਨੂੰ ਅਗਲੇ ਨੇ ਐਨ ਪਿਆਰੇ ਪਿਆਰੇ ਵਧੀਆ ਵਧੀਆ ਸਿਹਤਮੰਦ ਜਿਹੜੇ ਆਪਣੇ ਵਰਗੇ ਜਿਹੜੇ ਐਵੋਕਾਡੋ ਆ, ਉਹ ਪਾਸੇ ਰੱਖੇ ਹੋਣੇ ਆ ਤੇ ਭਾਜੀ ਹੁਣੀ ਆ ਰਹੇ ਆ ਤੇ ਇਹਨਾਂ ਨੂੰ ਐਵੋਕਾਡੋ ਦੇਣਾ, ਕਿਉਂਕਿ ਨਾਸ਼ਤੇ ਵਿੱਚ ਦਾਸ ਜਿਹੜਾ ਐਵੋਕਾਡੋ ਦਾ ਸੇਵਨ ਕਰਦਾ ਅੱਜ ਕੱਲ੍ਹ।
ਓਹੋ, ਹਾਂ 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 ਹੂੰ ਹੂੰ ਹਾਂ ਹਾਂ ਹਾਂ, ਕੀ ਬਾਤ ਹੈ। ਹੂੰ ਹੂੰ ਐਵੋਕਾਡੋ ਦਾ ਟੋਸਟ ਖਾਧਾ ਕਦੀ? ਐਵੋਕਾਡੋ ਮੈਸ਼ ਕਰਕੇ ਉਹਦੇ ਅੱਛਾ,
ਤੁਸੀਂ ਕਦੇ ਖਿਲਾਇਆ ਹੀ ਨਹੀਂ। ਉਹ ਸਾਨੂੰ ਪੇਂਡੂਆਂ ਨੂੰ ਤਾਂ ਪਰੌਂਠਿਆਂ ਦਾ ਹੀ ਪਤਾ।
ਐਵੋਕਾਡੋ ਦੇ ਪਰੌਂਠੇ, ਮੈਨੂੰ ਲੱਗਦਾ ਤੁਸੀਂ ਪੇਂਡੂਆਂ ਨੇ ਫਿਰ ਉਹ ਐਵੋਕਾਡੋ ਦੇ ਪਰੌਂਠੇ ਵੀ ਬਣਾ ਲੈਣੇ।
ਮੈਂ ਤੁਹਾਨੂੰ ਦੱਸਾਂ, ਮੇਰਾ ਵੱਸ ਚੱਲੇ ਨਾ, ਮੈਂ ਪਰੌਂਠੇ ਵੀ ਐਵੋਕਾਡੋ ਵਾਲੇ ਬਣਾ ਦਿਆਂ।
ਮੈਂ ਤਾਂ ਕਹਿ ਰਹੀ ਸੀ ਕਿ ਮੈਂ ਹੁਣੇ ਉਹੀ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਤਾਂ ਐਵੋਕਾਡੋ ਵਾਲੇ ਪਰੌਂਠੇ ਵੀ ਬਣਾ ਲੈਣੇ ਆ।
ਜੀ
ਭਾਬੀ ਜੀ ਨੇ, ਭਾਬੀ ਜੀ ਦੀ ਰੈਸਪੀ ਜਿਹੜੀ ਲੂਣ ਮਿਰਚ ਪਾ ਕੇ ਐਵੋਕਾਡੋ ਦੇ ਉੱਤੇ ਤਿੱਖੇ ਤਿੱਖੇ ਮਿਰਚਾਂ।
ਹਾਂਜੀ। ਵੈਸੇ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਜਦੋਂ ਕਿਤੇ ਵੀ ਹੌਲੀਡੇਜ਼ ਤੇ ਜਾਈਦਾ ਜੀ, ਫਿਰ ਖਾਣਾ ਮੈਂ ਬਣਾਉਣਾ।
ਜੀ ਹੈ,
ਹਾਂ, ਮੇਰੀ ਇੱਛਾ, ਮੇਰੀ ਰੀਝ ਹੈ, ਮੈਨੂੰ ਚੰਗਾ ਲੱਗਦਾ।
ਪਤਾ ਨਹੀਂ ਯਕੀਨ ਜਿਹਾ ਨਹੀਂ।
ਜਦੋਂ ਅਸੀਂ ਛੜੇ ਮਲੰਗ ਸੀ, ਜਦੋਂ ਦੋਨੇ ਭਰਾ ਸੀ ਆਸਟ੍ਰੇਲੀਆ ਰਹਿੰਦੇ ਸੀ, ਤਾਂ ਉਦੋਂ ਅਸੀਂ ਆਪ ਹੀ ਪਕਾ ਪਕਾ ਖਾਂਦੇ ਸੀ ਜੀ।
ਅੱਛਾ, ਕਿਆ ਬਾਤ ਹੈ।
ਇਹ ਵੱਖਰੀ ਗੱਲ ਆ ਕਿ ਪੰਜਾਬ ਦਾ ਨਕਸ਼ਾ ਬਣਦਾ ਸੀ, ਗੋਲ ਨਹੀਂ ਸੀ ਬਣਦੀ।
ਵੈਸੇ ਇੱਕ ਗੱਲ ਹੈ, ਜੇ ਥੋੜਾ ਜਿਹਾ ਲੇਟ ਫੇਟ ਵਿਆਹ ਹੁੰਦਾ ਨਾ ਤੇ ਇਕੱਲੇ ਰਹਿਣ ਦਾ ਮੌਕਾ ਮਿਲਦਾ ਦੋ ਚਾਰ ਸਾਲ, ਜਿਹੜੇ ਕਿ ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਂਦੇ, ਉਹਨਾਂ ਨੂੰ ਵੀ ਦਿਨੇ ਤਾਰੇ ਭੰਬੂ ਤਾਰੇ ਜਿਹੜੇ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ। ਉਦੋਂ ਤੱਕ ਆਉਂਦੇ ਆ ਜਦੋਂ ਤੱਕ ਉਹਨਾਂ ਨੂੰ ਕੋਈ ਰੋਟੀ ਪਾਣੀ ਬਣਾਉਣਾ ਨਾ ਆ ਜਾਵੇ।
ਤੁਸੀਂ ਰੌਲਾ ਘੱਟ ਪਾਓ। ਗੁਰਪ੍ਰੀਤ ਸੰਧੂ ਉਹਨਾਂ ਨੇ ਚੁੱਪ ਚਪੀਤੇ ਸਤਿ ਸ਼੍ਰੀ ਅਕਾਲ ਬੁਲਾਤੀ, ਤੇ ਬਾਕੀ ਮੈਨੂੰ ਪੇਸ਼ਕਸ਼ ਬਹੁਤ ਵੱਡੀ ਆ ਗਈ ਹੁਣ, ਇਸ ਕਰਕੇ ਹੋ ਸਕਦਾ ਮੈਂ ਪਹਿਲਾਂ ਹੀ ਜਾ ਆਵਾਂ।
ਬੁਲਾਤੀ ਹੈ। ਅੱਛਾ
ਉਹ ਕਹਿੰਦੇ ਵੀ ਆਲੂ ਵਾਲੇ ਪਰੌਂਠੇ ਵੀ ਖਿਲਾਵਾਂਗੇ ਤੇ ਨਾਲ ਤੁਹਾਨੂੰ ਐਵੋਕਾਡੋ ਜਿਹੜਾ ਉਹ ਵੀ ਜ਼ਰੂਰ ਆਫਰ ਕੀਤੇ ਜਾਣਗੇ।
ਅੱਛਾ, ਉਹ ਲੈ। ਅੱਛਾ, ਪਰੌਂਠੇ।
ਕੈਟੀ ਕੈਟੀ ਵੈਸੇ ਇਲਾਕਾ ਬਹੁਤ ਸੋਹਣਾ ਜੀ, ਮੈਨੂੰ ਪਰਸਨਲੀ ਬਹੁਤ ਪਸੰਦ ਹੈ, ਬਹੁਤ ਵਧੀਆ ਇਲਾਕਾ।
ਅੱਛਾ,
ਸਾਡੇ ਪੰਜਾਬੀਆਂ ਨੇ ਮੇਰਾ ਖਿਆਲ ਆ ਜਿਹੜੇ ਅਠਾਸੀ ਉਨਾਸੀ ਦੇ ਵਿੱਚ ਜਿਹੜਾ ਪੂਰ ਆਇਆ ਸੀ, ਉਹਨਾਂ ਨੇ ਉਸ ਇਲਾਕੇ ਨੂੰ ਆਪਣੀ ਕਰਮ ਭੂਮੀ ਬਣਾਇਆ।
ਓਕੇ,
ਅੱਜ ਇਸ ਗੱਲ ਨੂੰ ਦੇਖੋ ਲਗਭਗ ਛੱਤੀ ਸਾਲ ਹੋ ਗਏ, ਔਰ ਉੱਥੋਂ ਜਿਹੜੀਆਂ ਬਰਕਤਾਂ ਨੇ ਉਹਦੇ ਵਿੱਚ ਸਾਡੇ ਘਰਾਂ ਦੇ ਵਿੱਚ ਬਹੁਤ ਖੁਸ਼ਹਾਲੀ ਆਈ।
ਹਾਂਜੀ
ਬੇ ਆਫ ਆਈਲੈਂਡਸ ਦਾ ਜਿਹੜਾ ਇਲਾਕਾ, ਬੇ ਆਫ ਪਲੈਂਟੀ ਦਾ ਇਲਾਕਾ, ਇਸ ਇਲਾਕੇ ਨੇ ਸਾਡੇ ਪੰਜਾਬੀ ਭਾਈਚਾਰੇ ਨੂੰ ਬਹੁਤ ਪ੍ਰੋਸਪੈਰਿਟੀ ਦਿੱਤੀ ਹੈ।
ਜੀ। ਹੂੰ ਹੂੰ
ਸੋ ਬੇ ਆਫ ਪਲੈਂਟੀ ਵਾਲੇ ਜਿੰਨੇ ਵੀ ਸੱਜਣ ਸੁਣ ਰਹੇ ਆ, ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਜੀ, ਔਰ ਬੜੀ ਮਿਹਨਤ ਕਰਦੇ ਜੀ ਬੰਦੇ, ਤੇ ਉਹਨਾਂ ਦੀ ਮਿਹਨਤ ਨੂੰ ਸਲਾਮ ਆ।
ਜੀ। ਹੂੰ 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 ਬਿਲਕੁਲ। ਪਰਮਿੰਦਰ ਭਾਜੀ, ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਨਾ, ਬੜਾ ਇੰਪੋਰਟੈਂਟ ਜਿਹਾ ਹੈ, ਠੀਕ ਹੈ।
ਹਾਂਜੀ, ਅੱਛਾ ਜੀ,
ਅੱਜ ਟੌਪਿਕ ਹੈਗਾ ਕਿ ਜਿਹੜੀ ਆਏ ਦਿਨ ਇੱਥੇ ਇੰਨੇ ਮਿਲੀਅਨ ਦੀ ਡਰੱਗਸ ਫੜ ਲਈ ਹੈ ਏਅਰਪੋਰਟ ਤੋਂ, ਇੰਨੇ ਮਿਲੀਅਨ ਦੀ ਇੱਥੋਂ ਫੜ ਲਈ ਹੈ, ਇੰਨੇ ਮਿਲੀਅਨ ਦੀ ਉੱਥੋਂ ਡਰੱਗ ਫੜ ਲਈ ਹੈ।
ਹਾਂਜੀ, ਤੁਸੀਂ ਤਾਂ ਨਾਂ ਹੀ ਬੋਲੋ, ਤੁਹਾਡੇ ਤੁਹਾਡੇ ਬੰਦਿਆਂ ਦਾ ਤਾਂ ਸਭ ਤੋਂ ਜ਼ਿਆਦਾ ਨਾਂ ਬੋਲਦਾ।
ਹੈ ਸਾਡੇ ਕਿਹੜੇ ਬੰਦੇ ਆ?
ਸਾਰੇ ਹੀ ਬੰਦੇ ਤੁਹਾਡੇ ਹੀ ਆ, ਇਹ ਗੱਲ ਵੱਖਰੀ ਆ, ਨੇਮ ਸਪਰੈਸ਼ਨ ਲੈ ਲੈਣੇ ਤੁਸੀਂ ਪੈਸੇ ਖਰਚ ਕੇ।
ਏਦਾਂ ਨਹੀਂ ਹੈ, ਏਦਾਂ ਕੋਈ ਗੱਲ ਨਹੀਂ ਹੈਗੀ ਪਰਮਿੰਦਰ ਭਾਜੀ।
ਨਹੀਂ ਨਹੀਂ, it's an open secret.
ਇਹ ਇਹ ਹੈ ਕਿ ਮੇਰੇ ਨਾਲੋਂ ਜ਼ਿਆਦਾ ਮੇਰੇ ਨਾਲੋਂ ਮੇਰੇ ਜ਼ਿਆਦਾ ਨਾਲੋਂ ਜ਼ਿਆਦਾ ਨਾ ਮਤਲਬ ਤੁਹਾਡੀ ਦੋਸਤੀ ਜ਼ਿਆਦਾ ਹੀ ਜ਼ਿਆਦਾ ਹੈਗੀ, ਤੁਹਾਡੀ ਲੰਬੜਦਾਰੀ ਜ਼ਿਆਦਾ।
ਮੈਂ ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ,
ਅੱਛਾ, ਤੂੰ ਚੁੱਪ ਹੈ? ਅੱਛਾ, ਉਹ
ਮੈਂ ਪ੍ਰੋਟੋਕੋਲ ਦਾ ਬੱਝਿਆ ਹੋਇਆ। ਜਦੋਂ ਸਰਕਾਰੀ ਰੁਤਬੇ ਜਿਹੜੇ ਆ ਉਹ ਮੋਢੇ ਨਾਲ ਲੱਥ ਗਏ, ਫਿਰ ਖੁੱਲ੍ਹ ਕੇ ਗੱਲਾਂ ਕਰਾਂਗੇ।
ਹੂੰ ਫਿਰ ਖੁੱਲ ਕੇ ਗੱਲਾਂ ਕਰਾਂਗੇ।
ਬਸ ਜਿੰਦਾ ਰਵਾਂ ਉਦੋਂ ਤੱਕ।
ਮੈਂ ਨਹੀਂ ਨਹੀਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀ ਉਮਰ ਬਖਸ਼ੇ।
ਫਿਰ ਬੁੱਕ ਵੀ ਲਿਖਣੀ ਜੀ, ਬੁੱਕ ਵੀ ਲਿਖਣੀ ਉਹਦੇ ਉੱਤੇ, ਤੇ ਬਾਕੀ ਰੇਡੀਓ ਤੇ ਵੀ ਰੌਲਾ ਰੱਪਾ ਤਾਂ ਪਾਵਾਂਗੇ, ਕਿਉਂਕਿ ਆਪਣੀ ਜੌਬ ਹੈ, ਆਪਣਾ ਤਾਂ ਫਰਜ਼ ਹੈ ਆਵਾਜ਼ ਲਗਾਤੇ ਰਹੀਏ।
ਅੱਛਾ, ਬੁੱਕ ਵੀ ਲਿਖਣੀ, ਕਿਤਾਬ ਵੀ ਲਿਖਣੀ ਹੈ। ਬਿਲਕੁਲ ਬਿਲਕੁਲ। ਹੂੰ ਪਹਿਰਾ ਦੇਣਾ, ਹੋਕਾ ਦੇਣਾ,
ਅਬ ਉਸਕੀ ਮਰਜ਼ੀ ਹੈ ਕਿ ਹਾਂ ਇਹ ਇਹਦੀ ਜਾਗਣ ਵਾਲੇ ਦੀ ਮਰਜ਼ੀ ਹੈ, ਉਹਨੇ ਜਾਗਣਾ ਕਿ ਨਹੀਂ ਜਾਗਣਾ।
ਜਾਗਣਾ ਕਿ ਨਹੀਂ ਜਾਗਣਾ, ਸਾਡਾ ਕੰਮ ਹੈ ਹੋਕਾ ਦੇਣਾ, ਠੀਕ ਹੈ ਨਾ?
ਬਿਲਕੁਲ, ਚਾਹੇ ਇਹਦੀ ਗੁਲਾਬੀ ਝੱਗਾ ਪਾ ਗਈ, ਚਾਹੇ ਹਰਾ ਝੱਗਾ ਪਾ ਕੇ ਆਈ।
ਅਸੀਂ ਹੋਕਾ ਦਿੰਦੇ ਰਹਿਣਾ, ਚਾਹੇ ਤੁਹਾਡੇ ਕੰਨਾਂ 'ਚ ਕੁਝ ਵੜੇ ਨਾ ਵੜੇ, ਅਸੀਂ ਹੋਕਾ ਦਿੰਦੇ ਰਹਿਣਾ।
ਨਹੀਂ ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਹਿਲਾਂ ਦੇ ਮੁਕਾਬਲੇ ਜੇ ਅਸੀਂ ਦੇਖਦੇ ਹਾਂ ਤੇ ਨਸ਼ੇ ਪੱਤੇ ਦਾ ਸੇਵਨ ਤਾਂ ਹੀ ਵਧਿਆ ਕਿਉਂਕਿ ਡਿਸਟ੍ਰੀਬਿਊਸ਼ਨ ਵਧੀ ਮੁਲਕ ਦੇ ਵਿੱਚ।
ਹੂੰ ਬਹੁਤ ਜ਼ਿਆਦਾ, ਬਿਲਕੁਲ, ਹਾਂਜੀ।
ਹੁਣ ਚਾਰੇ ਪਾਸੇ ਪਾਣੀ ਨਾਲ ਘਿਰੇ ਇਸ ਛੋਟੇ ਜਿਹੇ ਆਈਲੈਂਡ ਦੇ ਵਿੱਚ ਆਖਰਕਾਰ ਕਿਤੋਂ ਤਾਂ ਡਰੱਗ ਆਉਂਦਾ ਹੈ ਜੀ, ਹਨਾ?
ਹੂੰ ਹੂੰ ਬਿਲਕੁਲ, ਕਿਤੋਂ ਔਰ ਕਿਤੇ ਜਿੱਥੋਂ ਵੀ ਆਉਂਦਾ ਆ, ਪਰ ਆਉਂਦਾ ਤਾਂ ਕਿਸੇ ਦੀ ਸ਼ਹਿ ਤੇ ਹੈ ਨਾ।
ਹਾਂਜੀ
ਪਹਿਲਾਂ ਤੁਸੀਂ ਦੇਖੋ, ਪਹਿਲਾਂ ਤੁਸੀਂ ਅੱਜ ਤੋਂ ਜੇ ਦਸ ਸਾਲ ਪਿੱਛੇ ਚਲੇ ਜਾਓਗੇ, ਕਿੱਥੇ ਇੰਨੀ ਡਰੱਗਸ ਜਿਹੜੀ ਫੜ ਹੁੰਦੀ ਸੀਗੀ, ਕਿਉਂਕਿ ਆਉਂਦੀ ਨਹੀਂ ਸੀਗੀ।
ਜੀ ਹਾਂਜੀ।
ਤਾਂ ਹੁਣ ਇਹ ਹੈ ਕਿ ਜਿਹੜੇ ਸਪਲਾਇਰ ਹੈ, ਜੋ ਵੀ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਇਹ ਸਾਰੇ ਧੰਦੇ ਚੱਲਦੇ ਆ, ਗੋਡਫਾਦਰ ਤਾਂ ਕੋਈ ਹੋਏਗਾ ਨਾ ਪਿੱਛੇ।
ਇੱਕ ਗੱਲ ਨਾ ਚੇਤੇ ਰੱਖਿਓ, ਸਾਡੇ ਨਾ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਸਬਰ ਤੇ ਸ਼ੁਕਰ ਜਦੋਂ ਕਿਸੇ ਵੀ ਜ਼ਿੰਦਗੀ ਦੇ ਵਿੱਚੋਂ ਕਿਸੇ ਵੀ ਬੰਦੇ ਦੇ ਮੂੰਹੋਂ ਜਦੋਂ ਤੁਸੀਂ ਸਬਰ ਤੇ ਸ਼ੁਕਰ ਵਰਗੇ ਲਫ਼ਜ਼ ਸੁਣਨੇ ਬੰਦ ਕਰ ਦਿੰਦੇ ਆ, ਫਿਰ ਥੋੜਾ ਜਿਹਾ ਬੰਦਾ ਨਾ ਡਿੱਗ ਪੈਂਦਾ।
ਹੂੰ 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 ਹੂੰ
ਤੇ ਉਹ ਇਹ ਵੀ ਗੱਲ ਨਾਲ ਕਹਿੰਦੇ ਹੁੰਦੇ ਸੀ, ਅਗਲੀ ਗੱਲ ਧਿਆਨ ਨਾਲ ਸੁਣਿਓ, ਉਹ ਕਹਿੰਦੇ ਵੀ ਬੰਦਾ ਜਦੋਂ ਡਿੱਗਦਾ ਨਾ ਆਪਣੇ ਮਿਆਰ ਤੋਂ, ਆਪਣੀਆਂ ਕਦਰਾਂ ਕੀਮਤਾਂ ਤੋਂ, ਆਪਣੇ ਵੈਲਿਊ ਸਿਸਟਮ ਤੋਂ, ਉਹ ਫਿਰ ਇਹ ਨਹੀਂ ਦੇਖਦਾ ਮੈਂ ਕਿੰਨਾ ਡਿੱਗਣਾ, ਉਹ ਡਿੱਗਦਾ ਹੀ ਚੱਲ ਜਾਂਦਾ।
ਜੀ। ਹੂੰ ਹੂੰ ਪਰ ਦੇਖਦੇ ਚਲੋ।
ਔਰ ਸਾਡੇ ਨਾਲ ਇਹੀ ਹੋਈ।
ਹੂੰ ਹੂੰ ਹੂੰ
ਅਸੀਂ ਜਿਹੜੇ ਸੰਘਰਸ਼ੀ ਲੋਕ ਸੀਗੇ, ਜਿਹੜੇ ਪਿੱਛੇ ਮਿੱਟੀ ਨਾਲ ਮਿੱਟੀ ਹੁੰਦੇ ਆ, ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ, ਜਦੋਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਉਹਨਾਂ ਨੇ ਮਿਹਨਤ ਕੀਤੀ, ਆਪਣੇ ਘਰ ਬਣਾ ਲਏ, ਵੱਡੀਆਂ ਗੱਡੀਆਂ ਲੈ ਲਈਆਂ, ਆਪਣੇ ਔਰਚਰਡ ਕਾਮਯਾਬ ਕਰ ਲਏ, ਆਪਣੇ ਕਾਰੋਬਾਰ ਜਿਹੜੇ ਆ ਉਹ ਕਾਮਯਾਬ ਕਰ ਦਿੱਤੇ, ਫਿਰ ਨਾ ਜੀ ਕਿਤੇ ਨਾ ਕਿਤੇ ਵਿੱਚ ਅਸੀਂ ਆਪਣੇ ਆਪ ਨੂੰ ਭ੍ਰਿਸ਼ਟ ਕਰ ਲਿਆ।
ਹੂੰ ਜੀ। ਹੂੰ ਹੂੰ ਬਿਲਕੁਲ
ਸਾਰਿਆਂ ਨੇ ਨਹੀਂ, ਜਿਨ੍ਹਾਂ ਨੇ ਭ੍ਰਿਸ਼ਟ ਕੀਤਾ ਉਹ ਤੁਹਾਡੇ ਸਾਹਮਣੇ ਹੀ ਆ, ਅਖਬਾਰਾਂ ਦੇ ਵਿੱਚ ਉਹ ਚੰਗੇ ਕਾਰਨਾਂ ਕਰਕੇ ਤਾਂ ਖਬਰਾਂ ਛਪਦੀਆਂ ਨਹੀਂ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂ, ਸਹੀ।
ਜਿਹੜੀ ਵੀ ਇਹ ਕਨਵਿਕਸ਼ਨ ਕਾਗਜ਼ਾਂ ਦੇ ਵਿੱਚ ਗੂੰਜਦੀ ਆ, ਉਹਦੇ ਨਾਲ ਗੱਲ ਬਹੁਤ ਦੂਰ ਤੱਕ ਜਾਂਦੀ ਆ। ਪਰ ਬਦਕਿਸਮਤੀ ਵਾਲੀ ਗੱਲ ਇਹ ਆ ਵੀ ਸਾਡੀ ਅਗਲੀ ਪੀੜ੍ਹੀ ਜਿਹੜੀ ਆ, ਉਹਨਾਂ ਵਿੱਚੋਂ ਕਾਫੀ ਜਿਹੜੀਆਂ ਖਬਰਾਂ ਹੁਣ ਮਿਲ ਰਹੀਆਂ ਆਊਟ ਆਫ ਕੰਟਰੋਲ ਆ।
ਹੂੰ
ਆਊਟ ਆਫ ਕੰਟਰੋਲ ਦੇ ਵਿੱਚ ਇਹ ਹਾਂ ਜਿਹੜਾ ਮੁੱਦਾ ਹੈਗਾ ਡਰੱਗਸ ਵਾਲਾ, ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ
ਹੂੰ ਜੀ, ਬਿਲਕੁਲ, ਕਾਫੀ ਜ਼ਿਆਦਾ ਸੁਰਖੀਆਂ ਚ ਆ। ਤੇ ਇਹਦੇ ਪਿੱਛੇ ਕਿਹੜੇ ਕਿਹੜੇ ਮਤਲਬ ਵੱਡੇ ਅਮ, ਆਪਾਂ ਗੋਡਫਾਦਰ ਕਹਿ ਸਕਦੇ ਹਾਂ ਜਿਨ੍ਹਾਂ ਦਾ ਹੱਥ ਹੈ, ਕਿਉਂਕਿ ਕਿਸੇ ਦੇ ਥਾਪੜੇ ਤੋਂ ਬਿਨਾਂ ਤਾਂ ਕਿਸੇ ਨੂੰ ਹੱਲਾਸ਼ੇਰੀ ਨਹੀਂ ਮਿਲਦੀ।
ਜੀ।
ਤੋ ਇਸ ਦੇ ਉੱਤੇ ਆਪਾਂ ਚਰਚਾ ਕਰਨੀ ਹੈ ਸਾਢੇ ਨੌ ਵਜੇ ਤੋਂ, ਔਰ ਜਿਸ ਵਿੱਚ ਨਵਤੇਜ ਰੰਧਾਵਾ ਜੀ ਆਪਣੇ ਅਹ, ਖੂਬਸੂਰਤ ਜਿਹੜੇ ਵਿਚਾਰ ਜਿਹੜੇ ਆ ਉਹ ਵੀ ਪੇਸ਼ ਕਰਨਗੇ।
ਜੀ।
ਤੋ ਤੁਸੀਂ ਵੀ ਆਪਣੀ ਰਾਏ ਦੱਸ ਸਕਦੇ ਹੋ ਕਿ ਤੁਹਾਡੇ ਮੁਤਾਬਿਕ ਇਹ ਜਿਹੜੀ ਡਰੱਗ ਦੇ ਧੰਦੇ ਇੱਥੇ ਚੱਲਦੇ ਆ, ਸਮਗਲਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਕੀ ਕੁਝ ਰਹੇਗਾ, ਮਤਲਬ ਕੌਣ ਹੈ ਪਿੱਛੇ?
ਬਿਲਕੁਲ ਜੀ। ਹਾਂਜੀ। ਇਕੱਲਾ ਹੀ ਨਹੀਂ ਜੀ, ਕੋਈ ਵੀ ਕੋਈ ਵੀ ਵੈਦ ਆ ਜਾਂ ਹਕੀਮ ਆ ਜਾਂ ਡਾਕਟਰ ਆ, ਉਹ ਇਕੱਲੀ ਬਿਮਾਰੀ ਦੱਸ ਕੇ ਹੌਲੀ ਦੇਣੀ ਪਰੇ ਹੋ ਜਾਏ, ਉਹ ਵੀ ਮਾੜੀ ਗੱਲ ਆ।
ਬਿਲਕੁਲ ਮਾੜੀ ਗੱਲ ਹੈ।
ਇਹਦਾ ਹੱਲ ਕੀ ਆ, ਉਹਦੇ ਬਾਰੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ।
ਹੱਲ ਕੀ ਹੈ? ਚਰਚਾ, ਬਿਲਕੁਲ
ਤੇ ਹੁਣ ਸਾਡਾ ਕੰਪਿਊਟਰ ਵੀ ਅੱਖਾਂ ਮਾਰਦਾ ਕਿਉਂਕਿ ਐਡਾਂ ਕਾਫੀ ਜਮ੍ਹਾਂ ਹੋ ਗਈਆਂ।
ਬਿਲਕੁਲ। ਨਹੀਂ ਜੀ, ਕੁੱਲ ਮਿਲਾ ਕੇ ਖਬਰਾਂ ਨੇ ਤੇ ਤਿੰਨ ਐਡਾਂ ਨੇ।
ਤੇ ਉਹਦੇ ਬਸ ਉਹ ਤੁਸੀਂ ਚੱਕ ਦਿਓ, ਸਾਢੇ ਨੌ ਵਜੇ ਨੱਕਾ ਵੀ ਨਵਤੇਜ ਰੰਧਾਵਾ ਜਿਹੜਾ ਉਹ ਕਾਹਲੇ ਕਦਮੀ ਸਟੂਡੀਓ ਦੇ ਵਿੱਚ ਐਂਟਰ ਹੋਣਗੇ।
ਬਿਲਕੁਲ ਜੀ। ਹਾਂ,
ਤੇ ਮੈਂ ਉਮੀਦ ਕਰਦਾ ਕਿ ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਜਿਹੜੇ ਸਰੋਤੇ ਆ ਉਹ ਵੀ ਆਪਣਾ ਯੋਗਦਾਨ ਜ਼ਰੂਰ ਪਾਉਣਗੇ।
ਬਿਲਕੁਲ ਜੀ, ਬਿਲਕੁਲ ਜੀ।
ਔਰ ਇਸ ਗੱਲਬਾਤ ਸ਼ਾਮਲ ਹੋਣ ਦੇ ਲਈ, ਪ੍ਰੋਗਰਾਮ ਦੇ ਵਿੱਚ ਸਾਥ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਬਿਲਕੁਲ ਜੀ। ਦਿਲਬਾਗ ਸੰਧੂ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, thank you, ਸ਼ੁਕਰੀਆ ਪਰਮਿੰਦਰ ਭਾਜੀ। ਸੋ ਇਹਨਾਂ ਦਾ ਵੀ ਅਹ, ਜਿਹੜਾ ਧੰਨਵਾਦ ਕਰਦੇ ਹਾਂ। ਪਰਮਿੰਦਰ ਭਾਜੀ ਆਪਣਾ ਸਮਾਂ ਕੱਢ ਕੇ ਤੁਹਾਡੇ ਨਾਲ ਲੇਟੈਸਟ ਆਈਡੀਆ ਜੋ ਕੁਝ ਅਪਡੇਟਸ ਨੇ, ਸੋ ਉਹਨਾਂ ਨੂੰ ਸ਼ੇਅਰ ਕਰ ਰਹੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੀਆਂ ਇਨਫੋਰਮੇਸ਼ਨ, ਜਾਣਕਾਰੀਆਂ ਨੇ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਬਾਕੀ ਤੁਸੀਂ ਬਣੇ ਰਹਿਣਾ ਰੇਡੀਓ ਸਪਾਈਸ ਅਠਾਸੀ ਐਫ ਐਮ ਦੇ ਨਾਲ। ਸੋ ਬਾਲੀਵੁੱਡ ਦੀਆਂ ਫਿਲਮਾਂ, ਹਾਲੀਵੁੱਡ ਦੀਆਂ ਫਿਲਮਾਂ, ਸੋ ਹਰ ਕੋਈ ਜਿਹੜਾ ਹੈ ਕਹਿੰਦੇ ਨੇ ਕਿ ਮਿਰਚ ਮਸਾਲਾ ਲਗਾ ਕੇ ਫਿਲਮਾਂ ਕਰ ਰਿਹਾ। ਅਕਸ਼ੇ ਕੁਮਾਰ ਜੋ ਹੈ ਸਿਰਫ ਕੰਟੈਂਟ ਦੇ ਉੱਤੇ ਧਿਆਨ ਦੇ ਰਿਹਾ ਔਰ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਘੱਟ ਯਾਦ ਰੱਖਣਗੇ ਲੋਕ, ਕਿਉਂਕਿ ਇਹਨਾਂ ਦੀ ਜ਼ਿਆਦਾ ਕੰਟੈਂਟ ਦੇ ਉੱਤੇ ਹੀ ਜ਼ੋਰ ਦਿੱਤਾ ਹੈ। ਸੋ ਅਕਸ਼ੇ ਕੁਮਾਰ ਅਹ ਜਿਨ੍ਹਾਂ ਨੇ ਇੱਕ welcome movie ਕੀਤੀ ਸੀ, ਸੋ ਅੱਜ ਵੀ ਲੋਕ ਉਸ welcome movie ਦੇ ਗੀਤ ਔਰ ਉਸ ਦੇ ਜਿਹੜੇ ਪਾਰਟਸ ਹੈ, ਯਾਨੀ ਕਿ ਨਾਨਾ ਪਾਟੇਕਰ, ਅਕਸ਼ੇ ਕੁਮਾਰ, ਉਸ ਦੇ ਵਿੱਚ ਅਨਿਲ ਕਪੂਰ ਨੇ ਕੰਮ ਕੀਤਾ ਸੀ। ਉਸ welcome movie ਦੇ ਜਿਹੜੇ ਅਹ ਇੱਕ ਵਾਕਿਆ ਜਿਹੜਾ ਹੈ ਅਹ ਮਲਾਇਕਾ ਨੇ ਅਹ ਜੋ ਅਮ, ਮਲਿਕਾ ਸ਼ਰਾਵਤ, ਸੌਰੀ, ਸੋ ਮਲਿਕਾ ਸ਼ਰਾਵਤ ਨੇ ਉਹ ਸ਼ੇਅਰ ਕੀਤਾ। ਕਹਿੰਦੇ ਕਿ ਜਿਸ ਤਰ੍ਹਾਂ ਮੂਵੀ ਦੇ ਵਿੱਚ ਉਹ ਲੜਦੇ ਮਲਿਕਾ ਸ਼ਰਾਵਤ ਦੇ ਕਾਰਨ ਲੜਦੇ ਨਜ਼ਰ ਆਉਂਦੇ ਨਾ ਦੋਨੋਂ ਜਾਣੇ, ਸੋ ਇਸੇ ਤਰ੍ਹਾਂ ਹੀ ਮਲਿਕਾ ਸ਼ਰਾਵਤ ਕਹਿ ਰਹੀ ਹੈ ਕਿ ਸ਼ੂਟਿੰਗ ਦੇ ਸਮੇਂ, ਜਿਸ ਸਮੇਂ ਸ਼ੂਟਿੰਗ ਚੱਲ ਰਹੀ ਸੀ, ਉਸ ਸਮੇਂ ਵੀ ਇਹ ਦੋਨੋਂ ਅਨਿਲ ਕਪੂਰ ਤੇ ਨਾਨਾ ਪਾਟੇਕਰ ਉਸ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨ ਵਾਸਤੇ ਦੋਨੋਂ ਸ਼ੂਟਿੰਗ ਤੇ ਵੀ ਲੜਿਆ ਕਰਦੇ ਸੀ। ਸੋ ਇਹ ਕੁਝ ਇੰਟਰਸਟਿੰਗ ਜਿਹੀਆਂ ਗੱਲਾਂ ਬਾਤਾਂ ਨੇ, ਜਾਣਕਾਰੀਆਂ ਜੋ ਤੁਹਾਡੇ ਨਾਲ ਸ਼ੇਅਰ ਕਰਾਂ। Thank you so much. ਔਰ ਠੀਕ ਸਾਢੇ ਨੌ ਵਜੇ ਅੱਜ ਦੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ ਕਿ ਨਿਊਜ਼ੀਲੈਂਡ ਦੇ ਵਿੱਚ ਹੋ ਰਹੀ ਡਰੱਗ ਸਮਗਲਿੰਗ ਦੇ ਪਿੱਛੇ ਅਸਲ ਦੇ ਵਿੱਚ ਕਿਹੜੇ ਵੱਡੇ ਮਗਰਮੱਛ ਹੈ, ਕੌਣ ਹੈ ਇਸ ਦੇ ਪਿੱਛੇ, ਕਿਉਂਕਿ ਸਮਗਲਿੰਗ ਵੈਸੇ ਤਾਂ ਕਿਸੇ ਦੀ ਅਹ, ਨਾਲ ਨਹੀਂ ਹੁੰਦੀ, ਲੇਕਿਨ ਹਾਂ ਅਗਰ ਕਿਸੇ ਦੇ ਪਿੱਛੇ ਕਿਸੇ ਦਾ ਥਾਪੜਾ ਜਾਂ ਕਿਸੇ ਦਾ ਹੱਥ ਹੋਵੇ ਨਾ, ਸ਼ਾਬਾਸ਼ੀ, ਦਲੇਰੀ ਹੋਵੇ, ਸੋ ਉਹ ਬੰਦਾ ਜਿਹੜਾ ਹੈ ਦਲੇਰ ਬਣ ਜਾਂਦਾ ਹੈ। ਸੋ ਅੱਜ ਵਾਸਤੇ ਇੰਨਾ ਹੀ, ਬਾਕੀ ਤੁਹਾਡੇ ਨਾਲ ਜਲਦੀ ਹੀ ਗੱਲਬਾਤ ਜ਼ਰੂਰ ਹੋਏਗੀ। ਆਪਣਾ ਖਿਆਲ ਰੱਖਣਾ। ਸੋ ਨੈਕਸਟ ਲਾਈਵ ਜਲਦੀ ਹੀ।